ਸਵਾਗਤ ਹੈ ਜੀ ਸਾਰਿਆਂ ਦਾ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਤੇ ਇੱਕ ਵਾਰ ਫਿਰ ਤੋਂ ਨਵੇਂ podcast ਦੇ ਨਵੇਂ ਐਪੀਸੋਡ ਦੇ ਵਿੱਚ ਅੱਜ ਇੱਕ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਅਸੀਂ ਲੈ ਕੇ ਆਏ ਹਾਂ ਇੱਕ ਨਿਵੇਕਲਾ, ਅਤੇ ਸਾਡੇ ਨਾਲ ਜੁੜੇ ਹੋਏ ਨੇ ਗਿਆਨੀ ਬਲਜਿੰਦਰ ਸਿੰਘ ਜੀ। ਤੇ ਅੱਜ ਦੀ ਚਰਚਾ ਦਾ ਵਿਸ਼ਾ ਹੈਗਾ ਜਿਹੜਾ ਉਹ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ ਤੇ ਗੁਰੂ ਦੇ ਜਿਹੜੇ ਸੁਪੁੱਤਰ ਸੀਗੇ ਦਸਵੇਂ ਪਾਤਸ਼ਾਹ ਦੇ, ਉਹ ਖੁਦ ਨਹੀਂ ਸੀ ਝੁਕੇ, ਤੇ ਜਦ ਜਿਹੜੇ ਸਾਡੇ ਅੱਜ ਦੇ ਸਿੱਖ ਨੇ ਜਾਂ ਸਿੱਖ ਪ੍ਰਚਾਰਕ ਨੇ, ਅਸੀਂ ਸੋਸ਼ਲ ਮੀਡੀਆ ਦੇ ਉੱਪਰ ਵੇਖ ਰਹੇ ਹਾਂ ਬਹੁਤ ਜ਼ਿਆਦਾ ਕਿ ਉਹ ਹੋਰ ਦਰਾਂ ਦੇ ਉੱਤੇ ਜਾ ਕੇ ਜਾਂ ਹੋਰ ਧਾਰਮਿਕ ਆਗੂਆਂ ਨੂੰ ਮਿਲ ਕੇ ਉਹਨਾਂ ਦੇ ਅੱਗੇ ਸੀਸ ਝੁਕਾ ਰਹੇ ਨੇਗੇ। ਕਿ ਉਹ ਜਿਹੜਾ ਇੱਕ ਸਿੱਖ ਦੇ ਲਈ ਕੀ ਇਹ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਜਾ ਕੇ ਹੋਰ ਦਰਾਂ ਦੇ ਉੱਪਰ ਸਿਰ ਝੁਕਾਉਣੇ ਚਾਹੀਦੇ ਨੇ ਜਾਂ ਨਹੀਂ ਚਾਹੀਦੇ? ਅਸੀਂ ਇਸ ਵਿਸ਼ੇ ਨੂੰ ਲੈ ਕੇ ਅੱਜ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਹੈ ਤੁਹਾਨੂੰ ਜ਼ਰੂਰ ਵੀਡੀਓ ਪਸੰਦ ਆਵੇਗੀ, ਤੇ ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਤੇ ਬਹੁਤ ਬਹੁਤ ਸਵਾਗਤ ਹੈ ਗਿਆਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਮੈਂ ਅੱਜ ਗੱਲ ਕਰੀ ਹੈਗੀ ਕਿ ਤੁਸੀਂ ਵੇਖਿਆ ਸੋਸ਼ਲ ਮੀਡੀਆ ਦੇ ਉੱਪਰ ਕਿ ਇਸ ਤਰ੍ਹਾਂ ਦੀ ਜਿਹੜੀ ਗੱਲ ਹੋ ਰਹੀ ਹੈਗੀ ਬਹੁਤ ਜ਼ਿਆਦਾ, ਜਿਹੜੇ ਆਪਣੇ ਸਿੱਖ ਆਗੂ ਨੇਗੇ ਉਹ ਵੱਖੋ ਵੱਖਰੇ ਹੋਰ ਧਾਰਮਿਕ ਆਗੂਆਂ ਕੋਲ ਜਾ ਕੇ ਕਿਰਪਾ ਦੀ ਡਿਮਾਂਡ ਕਰ ਰਹੇ ਨੇਗੇ।
ਹਾਂਜੀ ਹਾਂ।
ਉਹ ਕਿਹੜੀ ਕਿਰਪਾ ਗੀ ਜਿਹੜੀ ਉਹ ਮੰਗਣ ਦੀ ਕੋਸ਼ਿਸ਼ ਕਰ ਰਹੇ ਨੇਗੇ? ਸਾਡੇ ਨਾਲ ਤੁਸੀਂ ਆਪਣੇ ਵਿਚਾਰ ਸਾਂਝੇ ਕਰੋ।
ਉਹ ਜਿਹੜੇ ਪ੍ਰਚਾਰਕ ਆਪਾਂ ਦੇਖਦੇ ਹਾਂ ਵੀ ਜਿਵੇਂ ਹੁਣ ਪਿੱਛੇ ਜੇ ਵੀਡੀਓ ਆਈ ਆ ਜਾਂ ਹੋਰ ਵੀ ਦੇਖਦੇ ਹਾਂ ਅਸੀਂ, ਧਾਰਮਿਕ ਲੀਡਰ ਵੀ ਆ ਬਹੁਤ ਜ਼ਿਆਦਾ, ਵੀ ਸੰਸਾਰ 'ਚ ਵੀ ਹਰ ਬੰਦਾ ਜਿਵੇਂ ਜਿਵੇਂ ਕਿਸੇ ਦੀ ਆਪਣੀ ਹੈ ਨਾ ਇੱਛਾ ਹੁੰਦੀ ਆ, ਕਾਰੋਬਾਰ ਪ੍ਰਤੀ ਕੋਈ ਕਿਸੇ ਕੋਲ ਜਾਂਦਾ, ਕੋਈ ਸੰਸਾਰ 'ਚ ਆਪਣੀ ਵੋਟਾਂ ਵਾਸਤੇ ਕਿਸੇ ਦੇ ਹੈ ਨਾ ਗੋਡਿਆਂ 'ਤੇ ਜਾ ਕੇ ਬਹਿੰਦਾ, ਕੋਈ ਕਿਸੇ ਨੂੰ ਹੁੰਦਾ ਵੀ ਮੇਰੇ ਘਰੇ ਔਲਾਦ ਹੈ ਨਹੀਂ, ਉਹਦੇ ਵਾਸਤੇ ਆਪਦੀ ਇੱਛਾ ਨੂੰ ਲੈ ਕੇ ਮਤਲਬ ਕਿ ਸੰਸਾਰ 'ਚ ਵੀ ਲੋਕ ਦਰਾਂ ਦਰਾਂ 'ਤੇ ਤੁਰੇ ਫਿਰਦੇ ਆ।
ਹੂੰ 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 ਹਾਂਜੀ,
ਅਤੇ ਇਸੇ ਤਰ੍ਹਾਂ ਹੁਣ ਧਾਰਮਿਕ ਜਿਹੜੇ ਪ੍ਰਚਾਰਕ ਆ, ਉਹਨਾਂ ਦੀ ਇੱਛਾ ਹੁੰਦੀ ਆ ਵੀ ਅਸੀਂ ਹੈ ਨਾ ਵੀ ਪਰਮਾਤਮਾ ਨੂੰ ਪ੍ਰਾਪਤ ਕਰ ਲਈਏ, ਵੀ ਉਹਦੀ ਪ੍ਰਾਪਤੀ ਵਾਸਤੇ ਜਿਵੇਂ ਹੁਣ ਆਪਾਂ ਪਿੱਛੇ ਜਿਹੇ ਇੱਕ ਵੀਡੀਓ ਦੇਖੀ ਆ gyani sher singh ਜੀ, ਬਹੁਤ ਸਤਿਕਾਰਯੋਗ ਹਸਤੀ ਨੇ ਉਹ ਸਿੱਖ ਕੌਮ ਦੀ, ਅਤੇ ਹਾਂ ਹਾਂ ਪ੍ਰਚਾਰ ਕਰਦੇ ਆ, ਹਾਂ ਪ੍ਰਚਾਰ ਕਰਦੇ ਰਹੇ ਸਿੱਖੀ ਦਾ, ਬਹੁਤ ਉਹਨਾਂ ਦੇ ਨਾਲ ਸੰਗਤ ਵੀ ਜਿਹੜੀ ਆ ਜੁੜੀ ਹੋਈ ਆ, ਵਧੀਆ ਪ੍ਰਚਾਰਕ ਮੈਂ ਉਹਨਾਂ ਨੂੰ ਸੁਣਦਾ।
ਬਿਲਕੁਲ। ਹੂੰ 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 ਬੜੇ ਲੰਮੇ ਸਮੇਂ ਤੋਂ ਵੀਹ ਪੱਚੀ ਸਾਲ ਤੋਂ ਸੇਵਾ ਵੀ ਕਰ ਰਹੇ ਨੇ ਉਹ ਪ੍ਰਚਾਰਕ ਦੀ। ਹੂੰ ਹੂੰ ਜੁੜੀ ਹੋਈ ਹੈ। ਹੂੰ
ਅਤੇ ਉਹਨਾਂ ਦਾ ਇੱਕ ਪਿੱਛੇ ਜਿਹੇ ਵੀਡੀਓ ਆਈ ਆ, ਉਹ ਮਨ ਨੂੰ ਠੇਸ ਪਹੁੰਚਾਉਣ ਵਾਲੀ ਸੀ ਕਿ ਉਹਨਾਂ ਨੇ ਹੈ ਨਾ ਵੀ ਪ੍ਰਚਾਰਕ ਹੋਣ ਦੇ ਨਾਤੇ ਵੀ ਕਿਸੇ ਉਹ ਸਨਾਤਨ ਮਤ ਦੇ ਉਹ baba premanand ji, ਵੀ ਚਲੋ ਸਤਿਕਾਰਯੋਗ ਹਸਤੀ ਜਿਹੜੀ ਪਰਮਾਤਮਾ ਦਾ ਸਿਮਰਨ ਕਰਦੀ ਆ, ਕੋਈ ਵੀ ਹੈ ਨਾ ਵੀ ਗੁਰਬਾਣੀ 'ਚ ਨੇ, ਹਾਂ ਆਪਦੇ ਰਾਹ 'ਤੇ ਆਪਦੇ ਘਰ 'ਚ ਹੈ ਨਾ ਵੀ ਸਾਰੇ ਠੀਕ ਆ, ਵੀ ਆਪਾਂ ਇਹ ਨਹੀਂ ਕਹਿੰਦੇ ਵੀ ਉਹ ਗਲਤ ਆ ਜਾਂ ਉਹ ਮਾੜੇ ਆ, ਵੀ ਸਾਨੂੰ ਸੋਚਣਾ ਚਾਹੀਦਾ ਵੀ ਅਸੀਂ ਉੱਥੇ ਜਾਣਾ ਜਾਂ ਨਹੀਂ ਜਾਣਾ, ਇਹ ਸਾਨੂੰ ਦੇਖਣਾ ਚਾਹੀਦਾ, ਇਹ ਸਾਨੂੰ ਦਿੰਦਾ ਕਿ ਨਹੀਂ ਦਿੰਦਾ।
ਹੂੰ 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 ਨਹੀਂ, ਉਹ ਆਪਦੇ ਰਾਹ ਤੇ ਠੀਕ ਨੇ, ਠੀਕ ਨੇ ਉਹ, ਹਾਂ ਠੀਕ ਨੇ। ਹੂੰ ਨਹੀਂ ਜਾਣਾ ਵੀ ਸਾਡਾ ਗੁਰੂ ਇਜਾਜ਼ਤ ਦਿੰਦਾ ਨਹੀਂ ਦਿੰਦਾ।
ਆਪਣਾ ਇਤਿਹਾਸ ਵੱਲ ਜੇ ਆਪਾਂ ਝਾਤ ਮਾਰ ਲਈਏ ਤਾਂ ਵੀ ਇਤਿਹਾਸ 'ਚ ਵੀ ਅਸੀਂ ਦੇਖਦੇ ਹੁਣ ਸਾਹਿਬਜ਼ਾਦੇ ਸੀ, ਉਹ ਉਹਨਾਂ ਨੂੰ ਲਿਜਾਇਆ ਗਿਆ, ਹੁਣ ਉਹ ਆਪ ਤਾਂ ਗਏ ਨਹੀਂ ਸੂਬੇ ਦੀ ਕਚਹਿਰੀ 'ਚ, ਧੱਕੇ ਨਾਲ ਉਹਨਾਂ ਨੂੰ ਲੈ ਕੇ ਹੈ ਨਾ ਵੀ ਲੈ ਕੇ ਜਾਇਆ ਗਿਆ, ਉਹਨਾਂ ਨੂੰ ਪੇਸ਼ੀ ਪਵਾਈ ਗਈ ਉਹਨਾਂ ਦੀ, ਅਤੇ ਵੀ ਗੱਲ ਚੱਲੀ ਸੀ ਵੀ ਸੀਸ ਝੁਕਾਉਣ ਝੁਕਾਉਣ ਜਾ ਕੇ ਉੱਥੇ ਉਹਨਾਂ ਨੂੰ ਸਿਖਾਇਆ ਗਿਆ ਵੀ ਸੀਸ ਝੁਕਾਇਓ ਜਾ ਕੇ, ਅਤੇ ਸਾਹਿਬਜ਼ਾਦੇ ਜਦੋਂ ਗਏ ਕਚਹਿਰੀ ਦੇ ਵਿੱਚ ਉਹਨਾਂ ਨੇ ਜਾ ਕੇ ਫਤਿਹ ਬੁਲਾਈ, ਅਤੇ ਮਹਾਰਾਜ ਦਾ ਵਚਨ ਵੀ ਇਹ ਵੀ ਅੱਗੇ ਆਓ ਸਿੰਘ ਜੋ ਵਾਹਿਗੁਰੂ ਕੀ ਫਤਿਹ ਬੁਲਾਈ।
ਹੂੰ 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 ਬਿਲਕੁਲ। ਹੂੰ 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 ਫਤਿਹ ਬੁਲਾਈ, ਫਤਿਹ ਬੁਲਾ।
ਵੀ ਸਿੰਘ ਨੇ ਜਦੋਂ ਕਿਸੇ ਨੂੰ ਜਾ ਕੇ ਮਿਲਣਾ ਤੇ ਫਤਿਹ ਬੁਲਾਉਣੀ ਆ, ਵੀ ਕਿਸੇ ਦੇ ਪੈਰੀ ਨਹੀਂ ਪੈਣਾ, ਕਿਸੇ ਦੇ ਥੱਲੇ ਨਹੀਂ ਪੈਣਾ, ਸਿੰਘ ਆ ਜਿਹੜਾ।
ਹੂੰ ਹੂੰ ਹੂੰ
ਹੁਣ ਅਸੀਂ ਵੇਖਦੇ ਹਾਂ ਵੀ ਉਹਨਾਂ ਨੇ ਬਾਬਾ ਜਿਹੜਾ ਉਹ ਉਹਨਾਂ ਦੇ ਪਾਸ ਹੋ ਗਏ ਆ ਗਿਆਨੀ ਜੀ, ਉਹ ਜਾ ਕੇ ਉੱਥੇ ਥੱਲੇ ਬੈਠੇ ਆ।
ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਵੀ ਜੋ ਅਧਿਆਤਮਿਕ ਗਿਆਨ ਦੇ ਉਹ ਗੁਰੂ ਨੇ, ਉਹਨਾਂ ਨੂੰ ਚਾਹੀਦਾ ਵੀ ਜਿਹੜਾ ਸਿੰਘ ਆ ਵੀ ਉਹ ਬਹੁਤ ਉੱਚੀ ਪਦਵੀ ਆ ਉਹਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਆ, ਵੀ ਉਹਨਾਂ ਦੀਆਂ ਉਹਨਾਂ ਦੇ ਪਿਤਾ ਪੁਰਖਿਆਂ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਤਾ ਦੀ ਕੁਰਬਾਨੀ ਕਰਕੇ ਵੀ ਉਹ ਉੱਤੇ ਬੈਠੇ ਆ, ਅੱਜ ਪ੍ਰਚਾਰ ਕਰ ਰਹੇ ਆ ਉਹ, ਵੀ ਇਹ ਕੁਰਬਾਨੀ ਗੁਰੂ ਸਾਹਿਬ ਦੇ ਦੀ ਕੁਰਬਾਨੀ ਦੇ ਕਰਕੇ ਉਹਨਾਂ ਨੂੰ ਵੀ ਪ੍ਰਚਾਰ ਕਰ ਰਹੇ, ਵੀ ਤਿਲਕ ਉਹਨਾਂ ਦੇ ਮੱਥੇ ਤੇ ਲੱਗਿਆ, ਵੀ ਮਹਾਰਾਜ ਨੇ ਦਸਮ ਪਾਤਸ਼ਾਹ ਨੂੰ ਬਚਨ ਕੀਤਾ ਵੀ ਤਿਲਕ ਜੰਝੂ ਰਾਖਾ ਪ੍ਰਭ ਥਾਕ, ਵੀ ਤਿਲਕ ਦੀ ਰੱਖਿਆ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਤਾ ਜੀ ਨੇ ਕੀਤੀ ਹੈ, ਜੰਝੂ ਦੀ ਰੱਖਿਆ ਉਹਨਾਂ ਨੇ ਕੀਤੀ ਹੈ, ਵੀ ਉਹਨਾਂ ਦਾ ਸਤਿਕਾਰ ਕਰਨਾ ਉਹਨਾਂ ਦਾ ਫਰਜ਼ ਬਣਦਾ ਸੀ ਵੀ ਉਹਨਾਂ ਨੂੰ ਬਰਾਬਰ ਬਿਠਾਉਂਦੇ ਆ ਆਪਦੇ, ਕਿਉਂਕਿ ਜਿਹੜਾ ਹਾਂ ਉਹ ਵੀ ਪ੍ਰਚਾਰਕ ਨੇ, ਹਾਂ ਉਹ ਵੀ ਪ੍ਰਚਾਰ ਹਾਂ ਉਹ ਵੀ ਪ੍ਰਚਾਰਕ ਨੇ, ਉਹਨਾਂ ਨੂੰ ਚਾਹੀਦਾ ਸੀ ਉਹਨਾਂ ਨੂੰ ਆਪਦੇ ਬਰਾਬਰ ਬਿਠਾਉਣ,
ਹੂੰ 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 ਕਿਉਂਕਿ ਉਹ ਵੀ ਪ੍ਰਚਾਰਕ ਨੇ, ਚਾਹੇ ਉਹ ਹੋਰ ਧਰਮ ਦਾ ਪ੍ਰਚਾਰ ਕਰ ਰਹੇ ਨੇਗੇ। ਹਾਂ, ਤੇ ਆਪਾਂ ਹੋਰ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਵੇਖਦੇ ਹਾਂ, ਉਹ ਜੇ ਕੋਈ ਹੋਰ ਰਾਜਨੀਤਿਕ ਨੇਤਾ ਆਉਂਦਾ ਜਾਂ ਕੋਈ ਹੋਰ ਆਉਂਦਾ, ਉਹਨੂੰ ਕੁਰਸੀ ਦੇ ਕੇ ਬਰਾਬਰ ਬਿਠਾਉਂਦੇ ਨੇ।
ਬਰਾਬਰ ਬਿਠਾਉਂਦੇ ਆ। ਇਹ ਇਹ ਉਹ ਭੇਦਭਾਵ ਉਹ ਐਂ ਕਰ ਰਹੇ ਆ, ਉਹ ਦੱਸ ਰਹੇ ਵੀ ਸਿੱਖ ਸਾਡੇ ਗੋਡਿਆਂ ਜਾ ਕੇ ਬਹਿੰਦੇ ਆ ਥੱਲੇ, ਉਹ ਲੋਕਾਂ ਨੂੰ ਦਿਖਾਉਣ ਦਾ ਯਤਨ ਕਰ ਰਹੇ ਵੀ ਜਾਣ ਕੇ ਵੀਡੀਓ ਬਣਾਉਂਦੇ ਆ ਉਹ ਚੀਜ਼ ਦੀ, ਫਿਰ ਉਹ ਪੋਸਟ ਵੀ ਕਰ ਵਾਇਰਲ ਕਰਦੇ ਆ ਉਹਨੂੰ, ਵਾਇਰਲ ਕਰੀ ਜਾਂਦੀ ਆ ਵੀ ਹਾਂ ਵੀ ਦੇਖੋ ਸਾਡੇ ਕੋਲ ਸਿੱਖ ਆਉਂਦੇ ਆ, ਵੀ ਸਾਡੇ ਆ ਕੇ ਪੈਰਾਂ 'ਚ ਬੈਠੇ ਆ, ਵੀ ਭਾਵ ਕਿ ਉਹ ਦੱਸਣਾ ਚਾਹੁੰਦੇ ਵੀ ਸਾਡੇ ਕੋਲੇ ਵੀ ਪਤਾ ਨਹੀਂ ਜ਼ਿਆਦਾ ਗਿਆਨ ਵੀ ਜ਼ਿਆਦਾ ਗਿਆਨ।
ਫਿਰ ਇਹ ਇਹ ਭੇਦਭਾਵ ਕਿਉਂ? ਹਾਂ ਹਾਂ ਹੂੰ, ਫਿਰ ਉਹਨੂੰ ਜ਼ਿਆਦਾ ਉਹ ਪੋਸਟ ਕਰੀ ਜਾਂਦੀ ਹੈ, ਵਾਇਰਲ ਕਰੀ ਜਾਂਦੀ ਹੈ। ਹੂੰ, ਜ਼ਿਆਦਾ ਗਿਆ।
ਇਹ ਦੇਖ ਇਹ ਸਾਨੂੰ ਚੀਜ਼ਾਂ ਜਿਹੜੀਆਂ ਵੀ ਸਿੱਖ ਹੋਣ ਦੇ ਨਾਤੇ, ਪ੍ਰਚਾਰਕ ਹੋਣ ਦੇ ਨਾਤੇ ਸਾਨੂੰ ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ ਵੀ ਅਸੀਂ ਇਸ ਵੀ ਉਹਨਾਂ ਕੋਲੇ ਜੇ ਜਾਂਦੇ ਹਾਂ ਤਾਂ ਪਹਿਲੀ ਗੱਲ ਤਾਂ ਵੀ ਜਾਣਾ ਨਹੀਂ ਚਾਹੀਦਾ।
ਹੂੰ
ਜੇ ਜਾਣਾ ਤਾਂ ਖਿਆਲ ਰੱਖੋ ਵੀ ਸਾਡੀ ਕੋਈ ਉੱਥੇ ਵੀ ਵੀਡੀਓ ਨਾ ਬਣਾਵੇ, ਵੀ ਉਹਨੂੰ ਵਾਇਰਲ ਨਾ ਕਰੇ, ਕਿਉਂਕਿ ਇਹਦੇ ਨਾਲ ਜਿਹੜਾ ਉਹਨਾਂ ਨੂੰ ਸੁਣਨ ਵਾਲੇ ਜਿਹੜੇ ਉਹਨਾਂ ਦੇ ਮਨ 'ਤੇ ਗਲਤ ਪ੍ਰਭਾਵ ਪੈਂਦਾ ਵੀ ਉਹ ਉਲਾਂਭਾ ਖੱਟ ਲੈਂਦੇ ਆ।
ਹੂੰ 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 ਜਿਹੜੇ ਸਰੋਤੇ ਨੇ ਉਹਨਾਂ ਦੇ, ਕਥਾਵਾਚਕ ਨੇ ਉਹ।
ਜੇ ਸਰੋਤੇ ਜਿਹੜੇ ਉਹਨਾਂ ਨੂੰ ਸੁਣਨ ਵਾਲੇ ਆ ਉਹਨਾਂ ਦੇ ਮਨ ਨੂੰ ਠੇਸ ਪਹੁੰਚਦੀ ਆ ਵੀ ਜਦੋਂ ਕੋਈ ਵੀ ਜਿਹਨੂੰ ਇੰਨਾ ਪਿਆਰ ਕਰਦੇ ਆ, ਸੁਣਦੇ ਆ, ਵੀ ਜੋ ਕਿਤੇ ਹੋਰ 'ਤੇ ਜਾ ਕੇ ਬਾਬੇ ਦੇ ਪਾਸ ਜਾ ਕੇ ਕੋਈ ਬਹਿੰਦਾ, ਕਿਸੇ ਚੀਜ਼ ਦੀ ਮੰਗ ਕਰਦਾ ਜਾ ਕੇ, ਉਹ ਕਿਰਪਾ ਬਣਾ ਕੇ ਰੱਖਿਓ।
ਹੂੰ ਹੂੰ ਹੂੰ
ਮਹਾਰਾਜ ਨੇ ਆਖਿਆ ਵੀ ਸਤਿਗੁਰੂ ਸਦਾ ਦਿਆਲ ਹੈ ਭਾਈ, ਵੀ ਸਤਿਗੁਰੂ ਸਦਾ ਹੀ ਸਾਰਿਆਂ ਦੀ ਦਿਆਲ ਹੈ, ਪਰਮਾਤਮਾ ਦੀ ਕਿਰਪਾ ਸਾਰਿਆਂ 'ਤੇ ਹੈਗੀ ਆ।
ਹੂੰ ਹੂੰ ਹੈਗੀ ਆ।
ਪਰਮਾਤਮਾ ਦੀ ਕਿਰਪਾ ਉਹ ਤਾਂ ਜਿਹਾ ਭਾਉ ਤੇਹਾ ਫਲ ਪਾਈਏ, ਜਿਹੇ ਜਿਹੀ ਕਿਸੇ ਦੀ ਸ਼ਰਧਾ ਮਹਾਰਾਜ 'ਤੇ ਉਹੋ ਜਿਹਾ ਫਲ ਪਰਮੇਸ਼ਰ ਤੋਂ ਪ੍ਰਾਪਤ ਕਰ ਲੂ।
ਹੂੰ ਹੂੰ
ਜੇ ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਵੀ ਮਹਾਰਾਜ ਜਦੋਂ ਕਿਰਪਾ ਕਰੂ, ਇਹਦਾ ਮਤਲਬ ਇਹ ਥੋੜ੍ਹਾ ਹੀ ਆ ਵੀ ਮਹਾਰਾਜ ਵੀ ਕਿਰਪਾ ਕਿਸੇ 'ਤੇ ਕਰਦਾ ਵੀ ਕਿਸੇ 'ਤੇ ਨਹੀਂ ਕਰਦਾ, ਉਹ ਪਰਮਾਤਮਾ ਦੀ ਕਿਰਪਾ ਸਾਰਿਆਂ ਦੀ ਹੈ।
ਹੂੰ ਹੂੰ ਕਿਰਪਾ ਨਹੀਂ ਕਰੀ। ਹੂੰ ਹੂੰ
ਵੀ ਜੇ ਆਪਾਂ ਕਹਿੰਦੇ ਹਾਂ ਵੀ ਪਰਮਾਤਮਾ ਜਦੋਂ ਦਇਆ ਕਰੂ, ਕਿਰਪਾ ਕਰੂ, ਮਹਾਰਾਜ ਨੇ ਆਖਿਆ ਵੀ ਸਤਿਗੁਰੂ ਸਦਾ ਦਿਆਲ, ਉਹ ਤਾਂ ਸਦਾ ਹੀ ਦਿਆਲ ਆ ਪਰਮਾਤਮਾ, ਸਾਰਿਆਂ ਦੀ ਦਿਆਲੂ ਹੈ।
ਸਾਰਿਆਂ ਤੇ ਆ। ਹੂੰ ਹੂੰ
ਗੱਲ ਤਾਂ ਸਾਡੇ 'ਤੇ ਖੜ੍ਹ ਜਾਂਦੀ ਵੀ ਸਾਡੀ ਸ਼ਰਧਾ ਕਿੰਨੀ ਕੁ ਵੀ ਪਰਮਾਤਮਾ 'ਤੇ, ਜਿਹੋ ਜਿਹਾ ਕਿਸੇ ਦੀ ਸ਼ਰਧਾ ਉਹੋ ਜਿਹਾ ਉਹਨੂੰ ਫਲ ਪ੍ਰਾਪਤ ਉੱਥੋਂ ਹੋ ਜਾਂਦਾ।
ਹੂੰ ਹੋ ਜਾਂਦਾ।
ਅਤੇ ਉਹਨਾਂ ਨੂੰ ਚਾਹੀਦਾ ਵੀ ਜੋ ਵੀ ਸ਼ਰਧਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ 'ਤੇ ਰੱਖਣ, ਵੀ ਉੱਥੋਂ ਹੀ ਫਲ ਜਿਹੜਾ ਸਾਰਾ ਸਾਨੂੰ, ਕਿਉਂਕਿ ਗੁਰਬਾਣੀ ਦਾ ਪੰਕਤੀ ਹੈ ਵੀ ਊਹਾਂ ਤਉ ਜਾਈਐ ਜੋ ਈਹਾ ਨਾ ਹੋਏ, ਵੀ ਦੂਜੇ ਥਾਂ 'ਤੇ ਆਪਾਂ ਪਰਮਾਰਥ ਦਾ ਗਿਆਨ ਲੈਣ ਵਾਸਤੇ ਤਾਂ ਜਾਈਏ ਜੇ ਵੀ ਸਾਡੇ ਘਰ 'ਚ ਕੋਈ ਘਾਟ ਹੈ ਤਾਂ, ਵੀ ਗੁਰਬਾਣੀ 'ਚ ਜੇ ਕਿਸੇ ਪਰਮਾਰਥ ਦੇ ਗਿਆਨ ਦੀ ਘਾਟ ਹੋਵੇ ਤਾਂ ਆਪਾਂ ਦੂਜੇ ਕੋਲੇ ਜਾਂਦੇ ਜਿਹੜੇ ਸੋਹਣੇ ਲੱਗਦੇ ਹਾਂ।
ਹੂੰ ਹੂੰ ਇਹ ਨਾ ਹੋਏ। ਹੂੰ ਹੂੰ
ਪਰ ਗੁਰਬਾਣੀ ਨੇ ਆਖਿਆ ਵੀ ਜੇ ਘਰ ਆਉਂਦਾ ਮੰਗਣ ਜਾਈਐ ਫਿਰ ਉਲਾਮਾ ਮਿਲਿਆ ਦਹੀ, ਵੀ ਜੇ ਘਰ ਹੁੰਦਿਆਂ ਵਸਤੂ ਵੀ ਆਪਾਂ ਮੰਗਣ ਜਾਵਾਂਗੇ ਤਾਂ ਸਾਨੂੰ ਉਲਾਮਾ ਮਿਲੇਗਾ, ਫਿਰ ਉਹ ਉਲਾਮਾ ਖੱਟ ਲਿਆ ਹੁਣ ਕੌਣ ਤੋਂ ਕੌਣ ਤੋਂ ਖੱਟ ਲਾਂਭਾ।
ਹੂੰ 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 ਖੱਟ ਲਿਆ। ਹਾਂ ਹਾਂ, ਉਹ ਵੀ ਜਿਵੇਂ ਤੁਸੀਂ ਆਮ ਗੱਲਾਂ ਕਰਦੇ ਸੀਗੇ ਵੀ ਜੇ ਤੁਹਾਡੇ ਘਰੇ ਜਿਹੜੀ ਚੀਜ਼ ਪਈ ਆ ਉਹ ਪਈ ਆ ਨਾ, ਤੇ ਆਪਾਂ ਗੁਆਂਢੀਆਂ ਦੇ ਘਰੇ ਉਹੀ ਚੀਜ਼ ਲੈਣ ਫੇਰ ਚਲੇ ਜਾਈਏ,
ਹੁਣ ਅਸੀਂ ਮੈਂ ਉਹ ਹਾਂ ਹਾਂ, ਫਿਰ ਉਹ ਲਾਂਭਾ ਮਿਲੂ, ਅਗਲਾ ਆਖੂ ਵੀ ਤੁਹਾਡੇ ਘਰੇ ਹੈਗੀ ਆ, ਤੁਸੀਂ ਵੀ ਤੁਸੀਂ ਤੁਸੀਂ ਕਾਹਤੋਂ ਮੰਗਣਾ ਵੀ।
ਤੁਹਾਡੇ ਘਰੇ ਹੈ ਤਾਂ ਹੈਗੀ ਆ ਯਾਰ। ਮੈਨੂੰ ਲੱਗਦਾ ਉਹ ਜਦੋਂ ਆਪਣੇ ਜਿਹੜੇ ਸਿੱਖ ਪ੍ਰਚਾਰਕ ਜਾਂ ਸਿੱਖ ਅਗਵਾਈ ਕਰਨ ਵਾਲੇ ਲੋਕ ਜਦੋਂ ਉੱਥੇ ਜਾਂਦੇ ਨੇ ਤਾਂ ਬਾਬਾ ਖੁਦ ਆਪ ਕਹਿੰਦਾ ਗਾ ਵੀ ਤੁਸੀਂ ਨਾਮ ਜਪੋ,
ਹਾਂ, ਉਹ ਇਹ- ਉਹ ਕਹਿੰਦਾ ਵੀ ਬਾਣੀ ਪੜ੍ਹੋ। ਮੈਂ ਕਿਤੇ ਵੀਡੀਓ ਦੇਖੀ ਉਹਨਾਂ ਦੀ, ਉਹ ਕਹਿੰਦੇ ਵੀ ਉਹ ਸਿੰਘ ਉੱਥੇ ਖੜਾ ਨੀਲੇ ਬਾਣਾ ਤੇ ਪਾਇਆ ਹੋਇਆ ਸਿੰਘ ਦੇ, ਤੇ ਉਹ ਕਹਿੰਦੇ ਵੀ ਮਹਾਰਾਜ ਕਿਰਪਾ ਕਰੋ ਐਂ ਕਰਕੇ।
ਬਾਣੀ ਪੜ੍ਹੋ। ਹਾਂ
ਉਹ ਮ- ਅੱਗੋਂ ਬਾਬਾ ਉਹ ਪਰਮਾਨੰਦ ਜਿਹੜੇ ਬਾਬਾ ਜੀ, ਉਹ ਕਹਿਣ ਲੱਗੇ ਵੀ ਤੁਸੀਂ ਗੁਰਬਾਣੀ, ਗੁਰਬਾਣੀ ਕਹਿੰਦੇ ਉਹ ਗੁਰਬਾਣੀ ਦਾ ਕਹਿੰਦੇ ਵੀ ਜਾਪ ਕਰਿਆ ਕਰੋ, ਗੁਰਬਾਣੀ ਪੜ੍ਹਿਆ ਕਰੋ।
ਹੂੰ ਬਾਣੀ ਨਹੀਂ ਪੜ੍ਹਦੇ।
ਇਹਦਾ ਮਤਲਬ ਅਸੀਂ ਬਾਣੀ ਨਹੀਂ ਪੜ੍ਹਦੇ, ਵੀ ਜਿਹੜੇ ਤਰੀਕੇ ਨਾਲ ਸਾਨੂੰ ਪੜ੍ਹਨੀ ਚਾਹੀਦੀ ਅਸੀਂ ਉਵੇਂ ਨਹੀਂ ਪੜ੍ਹ ਰਹੇ ਬਾਣੀ।
ਹਾਂ, gyani sher singh ਮੈਨੂੰ ਲੱਗਦਾ ਪੂਰੇ ਵਧੀਆ ਨਿਤਨੇਮੀ ਹੋਣਗੇ, ਪਰ ਜਦੋਂ ਉੱਥੇ ਜਾ ਕੇ ਫੇਰ ਵੀ ਅਸੀਂ ਕਹਿੰਦੇ ਸਾਡਾ ਮਨ ਡੋਲਦਾ ਗਾ ਤਾਂ ਫਿਰ ਉਹ
ਹਾਂ, ਨਿਤਨੇਮ। ਹਾਂ, ਨਹੀਂ, ਮਨ ਨੂੰ ਜਿਹੜਾ ਡੋਲਣ ਦਾ ਸਹਾਰਾ ਸਭ ਤੋਂ ਵੱਡਾ ਤਾਂ ਵੀ ਗੁਰਬਾਣੀ ਹੈ, ਵੀ ਡੋਲਣ ਤੋਂ ਰਹਿਤ ਜਿਹੜਾ ਗੁਰਬਾਣੀ ਕਰਦੀ ਹੈ।
ਉਹ ਗੁਰਬਾਣੀ ਆ। ਹੂੰ
ਤੇ ਕਿਉਂਕਿ ਮਹਾਰਾਜ ਨੇ ਆਖਿਆ ਵੀ ਜੇ ਪਰਮਾਤਮਾ ਦਾ ਨਾਮ ਜਪੇਗਾ ਫਿਰ ਡੋਲਣ ਤੋਂ ਰੁਕ ਜਾਏਗਾ, ਵੀ ਡੋਲਤਾ ਅਡੋਲਤਾ ਜਿਹੜੀ ਰਸਨਾ ਗੁਣ ਗੋਪਾਲ ਨਿਤ ਗਾਇਨ ਸ਼ਾਂਤ ਸਹਿਜ, ਸਹਿਜ ਦਾ ਭਾਵ ਹੁੰਦਾ ਅਡੋਲਤਾ ਆ ਜਾਣੀ ਜੀਵਨ 'ਚ, ਇਹ ਆ ਜੂਗੀ ਤੇਰੇ ਜਦੋਂ ਤੂੰ ਪਰਮਾਤਮਾ ਦਾ ਨਾਮ ਜਪੇਗਾ, ਸਿਮਰਨ ਕਰਾਂਗੇ ਜਦੋਂ ਬਾਣੀ ਤੋਂ ਸਾਰਾ ਕੁਝ ਕੀ ਨਹੀਂ ਬਾਣੀ 'ਚ ਪਿਆ, ਸਭ ਕੁਛ ਹੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ 'ਚ ਪਿਆ।
ਹੂੰ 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 ਹੂੰ
ਜਦੋਂ ਆਪਾਂ ਗੁਰਬਾਣੀ ਨੂੰ ਵਿਚਾਰਾਂਗੇ, ਸਮਝਾਂਗੇ, ਮਹਾਰਾਜ ਨੇ ਆਖਿਆ ਵੀ ਇਹ 'ਚ ਸੱਤ ਹੈ, ਸੰਤੋਖ ਹੈ, ਗੁਰਬਾਣੀ 'ਚ ਵਿਚਾਰ ਹੈ, ਵੀ ਇਕੱਲਾ ਸੱਚ ਸੰਤੋਖ ਨਹੀਂ, ਵਿਚਾਰ ਵੀ ਇੱਥੇ, ਵਿਚਾਰ ਵੀ ਗੁਰਬਾਣੀ ਨਾਲ ਗੁਰੂ ਨਾਲ ਵਿਚਾਰ ਕਰੋ।
ਹੂੰ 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 ਹਾਂ, ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਜਾਗਦੀ ਜੋਤ ਜਾਗ ਕਹਿੰਦੇ ਹੈਗੇ,
ਗੁਰੂ ਬੋਲਦਾ ਸਾਡਾ ਜਾਗ, ਸਤਿਗੁਰ ਜਾਗਦਾ ਹੈ ਦੇਵ, ਸਾਡੇ ਸਤਿਗੁਰੂ ਜਾਗਦੇ ਆ ਉਸ ਬਾਅਦ ਜਾਗਦੀ ਜੋਤ। ਹਾਂ, ਮਹਾਰਾਜ ਨੇ ਦਸਮ ਪਾਤਸ਼ਾਹ ਮਹਾਰਾਜ ਨੇ ਜਾਗਤ ਜੋਤ ਜਪੈ ਨਿਸਵਾਸਰ ਏਕ ਬਿਨਾ ਮਨ ਨੈਕ ਮਨ ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮੱਟ ਭੂਲ ਨਾ ਮੰਨ।
ਨਿਸਵਾਸਰ। ਹੂੰ
ਭੁੱਲ ਕੇ ਵੀ ਇਹ ਚੀਜ਼ਾਂ ਨੂੰ ਮਹਾਰਾਜ ਕਹਿੰਦੇ ਵੀ ਤੁਸੀਂ ਮੰਨਣਾ ਨਹੀਂ। ਦੂਜੇ ਥਾਂ ਤੇ ਆ ਕੇ ਪਰਾਏ ਘਰ 'ਚ ਜਾਣਾ ਹੀ ਨਹੀਂ ਹੈ, ਵੀ ਦੂਜੇ ਦੇ ਘਰ 'ਚ ਆਪਾਂ ਕਿਸੇ ਪਰਮਾਰਥ ਦਾ ਗਿਆਨ ਲੈਣ ਜੇ ਆਖਿਆ ਵੀ ਸਾਡੇ ਤੇ ਕਿਰਪਾ ਕਰੋ, ਜਾਂਦੇ ਹਾਂ, ਤਾਂ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸਿੱਖਿਆ ਲੈਣੀ ਚਾਹੀਦੀ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਵੱਡਾ ਕੌਣ ਆ?
ਹੂੰ ਹੂੰ
ਕਿਉਂ ਉਹ ਇੱਕ ਧਾਰਮਿਕ ਗੁਰੂ, ਉਹਨਾਂ ਦੇ ਸਨਾਤਨ ਦੇ ਉਹ ਧਾਰਮਿਕ ਗੁਰੂ ਆ, ਉਹਨਾਂ ਨੂੰ ਮੰਨਦੇ ਆ, ਉਹਨਾਂ ਦੇ ਸਤਿਕਾਰਯੋਗ ਹੈ।
ਹੂੰ ਹੂੰ ਸਤਿਕਾਰਯੋਗ ਨੇ।
ਪਰ ਸਾਡਾ ਗੁਰੂ ਕੌਣ ਆ?
ਹੂੰ ਹੂੰ
ਮਹਾਰਾਜ ਨੇ ਆਖਿਆ ਸਭ ਸਿੱਖਣ ਕੋ ਗੁਰੂ ਗੁਰੂ ਮੰਨਿਓ। ਗੁਰੂ ਕਿਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰੂ ਮੰਨਣਾ।
ਹੂੰ ਹੂੰ
ਤੇ ਮੰਨਣਾ ਕਿਵੇਂ ਆ? ਪ੍ਰਗਟ ਗੁਰਾਂ ਕੀ ਦੇਹ, ਵੀ ਪ੍ਰਗਟ ਮੰਨਣਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਇਹ ਵੀ ਕਿਤਾਬ ਸਮਝ ਕੇ ਨਹੀਂ ਮੰਨਣਾ।
ਹੂੰ ਹੂੰ ਇਹ ਯਕੀਨ ਕਰਨਾਗਾ ਵੀ ਇਹ ਕੋਈ ਕਿਤਾਬ ਨਹੀਂ ਹੈਗੀ ਗੀ, ਇਹ ਕੋਈ ਆਮ ਗ੍ਰੰਥ ਨਹੀਂ ਹੈਗਾ ਗਾ।
ਹਾਂ ਵੀ ਇਹ ਪ੍ਰਗਟ, ਹਾਂ ਵੀ ਇਹ ਪ੍ਰਗਟ ਆ, ਵੀ ਇਹ ਬੋਲਦੇ ਆ, ਇਹ ਹੁਕਮਨਾਮਾ ਦਿੰਦੇ ਆ, ਸਾਨੂੰ ਰੋਜ਼ ਹੁਕਮ ਸੁਣਾਉਂਦੇ ਆ ਗੁਰੂ ਸਾਹਿਬ ਜੀ।
ਹਾਂ। ਹੂੰ
ਇਹ ਸਮਝ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਗਟ ਸਰੂਪ ਜਾਣਨਾ ਵੀ।
ਹੂੰ
ਤੇ ਮਹਾਰਾਜ ਨੇ ਇੱਕ ਹੋਰ ਗੱਲ ਦੇਖੋ ਅੱਗੇ ਕਮਾਲ ਦਾ ਬਚਨ, ਮਹਾਰਾਜ ਕਹਿੰਦੇ ਵੀ ਜੋ ਪ੍ਰਭ ਕੋ ਮਿਲਿਓ ਚਾਹੇ ਖੋਜ ਸ਼ਬਦ ਮਹਿਲੇ।
ਹੂੰ ਹੂੰ ਹੂੰ
ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਸ਼ਬਦ ਚੋਂ ਖੋਜ ਲਓ, ਵੀ ਸ਼ਬਦ ਨੂੰ ਖੋਜੋ ਤੁਸੀਂ।
ਹਾਂ, ਖੋਜ ਲਓ।
ਮਹਾਰਾਜ ਨੇ
ਹੁਣ ਉਹ ਐਂ ਕਹਿੰਦੇ ਨੇ ਵੀ ਮੈਂ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਗਾ ਤੇ ਮੇਰਾ ਮਨ ਡੋਲ ਜਾਂਦਾ ਗਾ।
ਹਾਂ ਹਾਂ ਡੋਲਦਾ, ਮਹਾਰਾਜ ਨੇ ਆਖਿਆ ਸ਼ਬਦ ਚੋਂ ਖੋਜੋ। ਤੇ ਉਹ ਤੇ ਸ਼ਬਦ ਕੌਣ ਆ?
ਹਾਂ, ਮੇਰਾ ਮਤਲਬ ਆਪਦਾ ਸ਼ਬਦ ਨਹੀਂ ਹਜੇ ਘੋਖਿਆ।
ਸ਼ਬਦ ਬਾਣੀ ਗੁਰੂ, ਗੁਰੂ ਹੈ ਬਾਣੀ, ਸ਼ਬਦ ਬਾਣੀ ਗੁਰੂ ਹੈ ਤੇ ਸ਼ਬਦ ਚੋਂ ਖੋਜੋ।
ਬਾਣੀ।
ਮਹਾਰਾਜ ਨੇ ਸ਼ਬਦ ਚੋਂ ਖੋਜਣ, ਮਹਾਰਾਜ ਨੇ ਇਹ ਨੀ ਆਖਿਆ ਵੀ ਜੇ ਤੁਹਾਡਾ ਮਨ ਡੋਲਦਾ ਵੀ ਜੇ ਤੁਸੀਂ ਪਰਮਾਤਮਾ ਨੂੰ ਮਿਲਣਾ ਤਾਂ ਤੁਸੀਂ ਕਿਸੇ ਹੋਰ ਕੋਲੇ ਚਲੇ ਜਾਓ ਵੀ ਉਹ ਤੁਹਾਨੂੰ ਪਰਮਾਤਮਾ ਨਾਲ ਨਹੀਂ।
ਹੂੰ ਹੂੰ ਹੂੰ
ਗੁਰੂ ਸਤਿਗੁਰੂ ਸਾਹਿਬ ਜੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੱਗੇ ਨਤਮਸਤਕ ਹੋਣਾ ਜਿਹੜਾ ਸਾਨੂੰ ਕਹਿ ਕੇ ਗਿਆ ਵੀ ਜੋ ਵੀ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਵੀ ਸ਼ਬਦ ਚੋਂ ਜਿਹੜਾ ਖੋਜੂਗਾ, ਜੋ ਪ੍ਰਭ ਪ੍ਰਭ ਕੋ ਮਿਲਿਓ ਚਾਹੇ ਖੋਜ ਸ਼ਬਦ ਮਹਿ ਲੈ, ਵੀ ਖੋ ਸ਼ਬਦ ਨੂੰ ਖੋਜੋ ਜਿੰਨਾ ਵੀ ਖੋਜ ਸਕਦੇ ਹੋ।
ਹੂੰ ਹੂੰ
ਗੁਰਬਾਣੀ ਨੂੰ ਪੜ੍ਹਨਾ ਨਹੀਂ ਇਕੱਲਾ, ਪੜ੍ਹਨ ਵਾਸਤੇ ਨਹੀਂ ਮਹਾਰਾਜ ਦੇ ਗਿਆ ਵੀ ਆਪਾਂ ਸਹਿਜ ਪਾਠ ਗੁੱਜੀ ਤੇ ਕਰਾ ਲਓ, ਗਮੀ ਤੇ ਕਰਾ ਲਓ, ਵੀ ਜਾਂ ਇਸੇ ਵਾਸਤੇ ਮਹਾਰਾਜ ਨੇ ਆਖਿਆ ਵੀ ਬਾਣੀ ਨੂੰ ਖੋਜੋ।
ਹੂੰ ਹੂੰ ਹੂੰ
ਜੇ ਖੋਜਾਂਗੇ ਤਾਂ ਮਹਾਰਾਜ ਚੋਂ ਬਹੁਤ ਕੁਝ ਸਾਨੂੰ ਸੰਗਤ ਵੀ ਜਿਹੜਾ ਆਪਾਂ ਨੂੰ ਪ੍ਰਾਪਤ ਹੋ ਜੂ। ਪਰਮਾਨੰਦ ਬਾਬੇ ਕੋਲੇ ਸਿੱਖ ਜਾਂ ਹੋਰ ਵੀ ਬਾਬਿਆਂ ਕੋਲੇ ਦੇਖਦੇ ਆ ਸਿੱਖ ਜਾਂਦੇ ਆ ਵੀ ਕਿਉਂ ਜਾ ਰਹੇ ਆ ਤੇ ਕਿਉਂ ਉਹਨਾਂ ਨੂੰ ਵਾਇਰਲ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਇਹਦਾ ਕਾਰਨ ਹੈ ਬਹੁਤ ਵੱਡਾ। ਇਹਦਾ ਕਾਰਨ ਇਹ ਆ ਵੀ ਉਹ ਚਾਹੁੰਦੇ ਆ ਵੀ ਸਿੱਖ ਸਾਡੇ ਕੋਲ ਜਦੋਂ ਆਉਣਗੇ ਤਾਂ ਇਹਦਾ ਬਹੁਤ ਵੱਡਾ ਪ੍ਰਭਾਵ ਦੁਨੀਆ 'ਤੇ ਪਊਗਾ, ਕਿਉਂਕਿ ਸਿੱਖ ਇੱਕ ਕਿਰਦਾਰ ਬਹੁਤ ਉੱਚਾ ਹੈ ਤੇ ਇਹਨੂੰ ਇੱਕ ਕਿਰਦਾਰ ਐਸਾ ਵੀ ਜਿਹਨੂੰ ਦਸਮ ਪਾਤਸ਼ਾਹ ਘੜ ਕੇ ਗਏ ਆਪ ਆਪਦੀ ਹੱਥੀਂ ਘੜਿਆ ਹੋਇਆ ਕਿਰਦਾਰ ਇਹ, ਵੀ ਕੋਈ ਛੋਟਾ ਮੋਟਾ ਕਿਰਦਾਰ ਨਹੀਂ।
ਹੂੰ ਦੁਨੀਆ ਤੇ ਪਊਗਾ, ਹੂੰ ਆਪਦੇ ਹੱਥੀਂ ਹੂੰ ਹੂੰ
ਉਹ ਪੱਗ ਨੂੰ ਆਪਾਂ ਹੀ ਨਾ ਸਮਝ ਲਈਏ ਵੀ ਟੋਪੀ ਬਣਾ ਰੱਖੀ ਹੈ ਵੀ ਕਿਤੇ ਮਰਜ਼ੀ ਜਾ ਕੇ ਝੁਕ ਜੇ ਤੇ ਕਿਤੇ ਮਰਜ਼ੀ ਲਾ ਦੇਈਏ।
ਹੂੰ
ਇਹ ਇੱਕ ਦਸਤਾਰ ਜਿਹੜੀ ਹੈ ਬਹੁਤ ਕੁਰਬਾਨੀਆਂ ਨਾਲ ਮਹਾਰਾਜ ਸਾਨੂੰ ਦੇ ਕੇ ਗਏ ਆ, ਬਹੁਤ ਉੱਚਾ ਕਿਰਦਾਰ ਹੈ ਸਾਡਾ। ਤਾਂ ਕਰਕੇ ਵੀ ਮਹਾਰਾਜ ਨੇ ਆਖਿਆ ਸੀ ਵੀ ਵੀ ਮੈਂ ਐਸਾ ਜਦੋਂ ਹੁਣ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਆਇਆ ਜਦੋਂ ਤੇ ਭਾਈ ਜੈਤਾ ਜੀ ਲੈ ਕੇ ਆਏ ਤੇ ਦਸਮ ਪਾਤਸ਼ਾਹ ਮਹਾਰਾਜ ਦੀ ਨੌ ਸਾਲ ਦੀ ਉਦੋਂ ਉਮਰ ਸੀ।
ਹੂੰ ਉਮਰ ਸੀਗੀ। ਹਾਂ।
ਮਹਾਰਾਜ ਨੇ ਪੁੱਛਿਆ ਵੀ ਉੱਥੇ ਦਿੱਲੀ 'ਚ ਹੋਰ ਸਿੱਖ ਹੈਗੇ ਸੀ ਕੋਈ?
ਹੂੰ
ਉਹ ਕਹਿੰਦੇ ਮਹਾਰਾਜ ਸਿੱਖ ਤਾਂ ਹੋਣਗੇ ਪਰ ਪਛਾਣ ਨਹੀਂ ਸੀ ਕਿਸੇ ਦੀ, ਵੀ ਪਛਾਣ ਨਹੀਂ ਸੀ ਸਿੱਖ ਦੀ।
ਹੂੰ
ਮਹਾਰਾਜ ਕਹਿੰਦੇ ਫਿਰ ਮੈਂ ਪੰਥ ਹੁਣ ਐਸਾ ਸਾਜਣਾ ਜਿਹੜਾ ਲੱਖਾਂ 'ਚੋਂ ਜਿਹੜਾ ਖੜਾ ਨਿਆਰਾ ਦਿਸਿਆ ਕਰੂ, ਵੀ ਵੱਖਰਾ ਦਿਸਿਆ ਕਰੂ।
ਹੂੰ ਹੂੰ ਬਿਲਕੁਲ।
ਤੇ ਉਹ ਐਸਾ ਮਹਾਰਾਜ ਨੇ ਵੀ ਸਾਨੂੰ ਘੜ ਕੇ ਦਿੱਤਾ ਕਿਰਦਾਰ ਵੀ ਜਿਹੜਾ ਹੁਣ ਲੱਖਾਂ 'ਚ ਜਿਹੜਾ ਨਿਆਰਾ ਦਿਸਦਾ।
ਹੂੰ
ਹੁਣ ਜਦੋਂ ਸਿੱਖ ਕਿਤੇ ਵੀ ਜਾਂਦਾ ਤੇ ਉਹ ਨਿਆਰਾ ਹੀ ਪਤਾ ਲੱਗ ਜਾਂਦਾ ਵੀ ਹਾਂ ਸਿੱਖ ਗਿਆ।
ਹੂੰ ਹੂੰ ਬਿਲਕੁਲ।
ਤੇ ਇਸ ਕਰਕੇ ਉਹ ਫਿਰ ਟਾਰਗੇਟ ਕਰ ਰਿਹਾ ਜ਼ਿਆਦਾਤਰ ਵੀ ਪਖੰਡ ਆਪਦਾ ਬੁਲਾਉਣ ਵਾਸਤੇ ਸਿੱਖਾਂ ਨੂੰ ਜ਼ਿਆਦਾ ਟਾਰਗੇਟ ਕਰ ਵੀ, ਕਿਉਂਕਿ ਜੇ ਸਿੱਖ ਆ ਗਿਆ ਤਾਂ ਉਹਨਾਂ ਨੂੰ ਐ ਵੀ ਸਭ ਤੋਂ ਉੱਚਾ ਕਿਰਦਾਰ ਹੈ ਸਿੱਖ ਦਾ ਕਿਰਦਾਰ ਸਭ ਤੋਂ ਉੱਚਾ ਕਿਰਦਾਰ ਹੈ।
ਹੂੰ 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 ਹੂੰ
ਵੀ ਜੇ ਸਿੱਖ ਆ ਗਿਆ ਤਾਂ ਵੀ ਲੋਕਾਂ ਦੇ ਸਾਡਾ ਪ੍ਰਭਾਵ ਪੈ ਜਾਣਾ ਵੀ ਜਿਹਦੇ ਕੋਲੇ ਸਿੱਖ ਵੀ ਜਾਂਦੇ ਉਹ ਕਿੱਡਾ ਉੱਚਾ ਹੋਊ, ਵੀ ਜਿਹਦੇ ਜਾ ਕੇ ਸਿੱਖ ਗੋਡਿਆਂ 'ਚ ਬਹਿੰਦੇ ਆ ਜਾ ਕੇ ਨੀਵੇਂ ਹੋ ਕੇ ਬਹਿੰਦੇ ਆ ਵੀ ਉਹ ਕਿੰਨਾ ਉੱਚਾ ਹੋਊ ਜਿਹਦੇ ਕੋਲੇ ਸਿੱਖ ਵੀ ਜਾ ਰਿਹਾ।
ਹੂੰ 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 ਹੂੰ
ਵੀ ਉਹ ਆਪਾਂ
ਜਾਣੀ ਕਿ ਇੱਕ ਸੇਧ ਦੇਣ ਵਾਲਾ ਕਹਿ ਲਓ ਵੀ ਸ਼ਖਸੀਅਤ ਆ। ਤੇ ਜਾਣੀ ਕਿ ਜੇ ਇੱਕ ਸਾਡਾ ਆਗੂ ਜਾਂਦਾ, ਉਹਨਾਂ ਨੂੰ ਇਹ ਵੀ ਸ਼ਾਇਦ ਪਤਾ ਹੁੰਦਾ ਗਾ ਵੀ ਜੇ ਸਾਡਾ ਇੱਕ ਬੰਦਾ ਇਹਨਾਂ ਦਾ ਸਿੱਖ ਦਾ ਕੋਈ ਅਗਵਾਈ ਕਰਨ ਵਾਲਾ ਜਾਂ ਇੱਕ ਕੋਈ ਪ੍ਰਚਾਰਕ ਜਾਂ ਕੋਈ ਹੋਰ ਆ ਜੇ ਤਾਂ ਉਹਦੇ ਮਗਰ ਫਿਰ ਲੱਖਾਂ ਹੀ ਆਉਣਗੇ,
ਹਾਂਜੀ ਹਾਂ ਲੱਖਾਂ ਹੀ ਹੋਣਗੇ। ਉਹ ਫਿਰ ਜਾਂਦੇ ਆ ਵੀ ਉੱਥੇ ਫਲਾਣਾ ਗਿਆ, ਹਾਂ ਹਾਂ ਪ੍ਰਚਾਰਕ ਆ, ਜੋ ਜਾਣਦੇ ਆ ਫਿਰ ਆਖਣਗੇ ਵੀ ਫਲਾਣਾ ਵੀ ਉੱਥੇ ਗਿਆ ਸੀ, ਆਪਾਂ ਵੀ ਉੱਥੇ ਜਾਂਦੇ, ਫਿਰ ਉਹ ਇਹ ਸਮਝ ਕੇ ਜਾਣਗੇ।
ਕਿਉਂਕਿ ਆਪਣੀ ਸੇਧ ਦੇਣ ਵਾਲੇ ਤਾਂ ਸਾਡੇ ਪ੍ਰਚਾਰਕ ਹੀ ਨੇ ਨਾ। ਹੂੰ
ਤੇ ਇਸ ਕਰਕੇ ਉਹ ਜ਼ਿਆਦਾ ਸਿੱਖਾਂ ਨੂੰ ਜਦੋਂ ਮੈਂ ਦੇਖਦਾ ਸੰਸਾਰ 'ਚ ਪਖੰਡ ਦੀ ਦੁਕਾਨ ਜਿਹਨੇ ਵੀ ਆਪਦੀ ਚਲਾਉਣੀ, ਅੱਜ ਡੇਰੇ ਚੱਲਦੇ ਆ ਬਹੁਤ ਡੇਰੇ ਪੰਜਾਬ ਦੇ ਵਿੱਚ ਜਿਹੜੇ ਆ ਇਹ ਸਾਧਾਂ ਦੇ ਪਖੰਡੀਆਂ ਦੇ ਜਿਹੜੇ ਚੱਲੀ ਜਾਂਦੇ ਆ, ਤੇ ਹਰੇਕ ਥਾਂ ਤੇ ਤੁਹਾਨੂੰ ਸਿੱਖ ਵੇਖਣ ਨੂੰ ਮਿਲਣਗੇ।
ਹੂੰ ਚੱਲਦੇ ਨੇ। ਹਾਂ, ਮਿਲਣਗੇ।
ਕੋਈ ਐਸਾ ਡੇਰਾ ਨਹੀਂ ਹੋਣਾ ਵੀ ਜਿੱਥੇ ਸਿੱਖ ਨਹੀਂ ਜਾਂਦੇ ਜਾਂ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਵਰਤੋਂ ਵਰਤੋਂ ਕਹਿਣਾ ਮੈਂ ਵਰਤੋਂ ਕਰ ਰਹੇ ਆ ਵੀ ਲੋਕਾਂ ਨੂੰ ਖਿੱਚਣ ਵਾਸਤੇ ਆਦੇ ਵੀ ਕਿਸੇ ਨੇ ਪ੍ਰਕਾਸ਼ ਹੀ ਕਰ ਲਿਆ ਮਹਾਰਾਜ, ਸਹਾਰਾ ਲੈਂਦੇ ਆ, ਵਰਤ ਰਹੇ ਆ ਮਹਾਰਾਜ ਨੂੰ ਵੀ ਸਹਾਰਾ ਲੈ ਕੇ ਇਕੱਠ ਕਰਨ ਦੇ ਮਾਰੇ ਅਗਲੇ ਆਪਣੇ ਪਿੱਛੇ ਉਹ ਜਾਂ ਤਾਂ ਆਪਣੇ ਨਾਲ ਸਿੱਖਾਂ ਨੂੰ ਵੀ ਨਕਲੀ ਸਿੱਖ ਜਿਹੜੇ ਹੁੰਦੇ ਆ।
ਹੂੰ ਹੂੰ ਵਰਤੋਂ ਹੂੰ ਸਹਾਰਾ ਲੈਂਦੇ ਨੇ, ਹੂੰ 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 ਤੇ ਸਾਡੀਆਂ ਜਿਹੜੀਆਂ ਘਰਾਂ ਦੇ ਵਿੱਚ ਬੀਬੀਆਂ ਨੇ ਉਹ ਇਸ ਗੱਲ ਤੋਂ ਪ੍ਰਭਾਵਿਤ ਹੁੰਦੀਆਂ ਨੇ ਵੀ ਯਾਰ ਉਹ ਵੀ ਤੁਸੀਂ ਸਾਨੂੰ ਰੋਕ ਦਿਓਗੇ, ਉਹ ਗੁਰਬਾਣੀ ਤੇ ਜਿਹੜਾ ਸੇਧ ਦਿੰਦਾ ਗਾ।
ਉਹ ਗੁਰਬਾਣੀ ਉਹ ਗੁਰਬਾਣੀ ਦੀ ਗੱਲ ਕਰਦੇ ਆ, ਉਹ ਐਂ ਜ਼ਿਆਦਾਤਰ ਐਂ ਕਰਕੇ ਉਹ ਉਹ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਗੱਲ ਕਰ ਰਹੇ, ਉਹ ਇਦਾਂ ਹੀ ਕਰਕੇ ਵੀ ਉਹ ਕਿਉਂਕਿ ਉਹਨਾਂ ਨੂੰ ਐਂ ਵੀ ਜੇ ਸਿੱਖ ਝੁਕ ਗਿਆ ਤਾਂ ਸਭ ਕੁਛ ਇਤਿਹਾਸ ਸਾਖੀ ਆ ਹੁਣ ਇੱਕ ਮੈਂ ਤੁਹਾਡੇ ਨਾਲ ਸਾਂਝੀ ਕਰਦਾ।
ਹਾਂ, ਵੀ ਉਹ ਤਾਂ ਆਪ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ। ਹੂੰ ਅੱਛਾ ਜੀ। ਹਾਂਜੀ ਹਾਂਜੀ।
ਤੇ ਭਾਈ ਪਤਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵਾਲੇ ਸਿੱਖ ਹੋਏ ਇੱਕ, ਤੇ ਉਹ ਇੱਕ ਉੱਥੋਂ ਦਾ ਜੋਗੀ ਸੀ, ਕੰਨ ਪਾਟਾ ਜੋਗੀ, ਉਹਦਾ ਇਤਿਹਾਸ 'ਚ ਨਾਮ ਆਉਂਦਾ, ਉਹਦਾ ਇੱਕ ਕੰਨ ਹੈ ਨਹੀਂ ਸੀਗਾ।
ਹਾਂਜੀ। ਹੂੰ। ਅੱਛਾ।
ਤੇ ਉਹ ਉਹਨੇ ਕਹਿੰਦੇ ਵੀ ਇਸ ਨਗਰ 'ਚ ਆਪਦੇ 'ਚ ਵੀ ਉਹਦੇ ਚੇਲਿਆਂ ਦੇ ਰਾਹੀਂ ਪ੍ਰਚਾਰ ਕਰਾਤਾ ਵੀ ਐਂ ਕਰਕੇ ਵੀ ਮੈਂ ਬੰਦਗੀ ਕੀਤੀ ਹੈ, ਮੇਰੇ ਦਰਸ਼ਨ ਕਰੋ ਆ ਕੇ, ਵੀ ਜਿਹੜਾ ਇੱਕ ਦਰਸ਼ਨ ਕਰੂ ਮੈਂ ਉਹਨੂੰ ਸਾਲ ਦਾ ਸਵਰਗ, ਦੋ ਵਾਰੀ ਦਰਸ਼ਨ ਕਰੂ ਦੋ ਸਾਲ ਦਾ ਸਵਰਗ ਦੇਊਂਗਾ।
ਹੂੰ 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 ਹੂੰ
ਤੇ ਉਹ ਲੋਕਾਂ ਦੀਆਂ ਭੀੜਾਂ ਲੱਗ ਗਈਆਂ ਵੀ ਸਵਰਗ ਸੌਖਾ ਮਿਲ ਜਾਂਦਾ ਜਾਂ ਛੇਤੀ ਮਿਲ ਜਾਣਾ ਸਵਰਗ।
ਹਾਂ, ਬਿਲਕੁਲ।
ਤੇ ਮਹਾਰਾਜ ਨੇ ਬਾਣੀ ਤਾਂ ਆਖਿਆ ਵੀ ਸਵਰਗ ਜਿਹੜਾ ਐ ਨਹੀਂ ਜਾਇਆ ਜਾਂਦਾ ਵੀ ਗੱਲਾਂ ਨਾਲ ਗੱਲ ਗੱਲ ਨਾਲ ਗੱਲ ਨਹੀਂ ਪੈਂਦੀ ਆ।
ਹੂੰ, ਘਾਲਣਾ ਘਾਲਣੀ ਪੈਂਦੀ ਆ।
ਤੇ ਨਾਲੇ ਸਿੱਖ ਨੇ ਤਾਂ ਵੀ ਇਹ ਸਵਰਗ ਨਰਕ, ਮਹਾਰਾਜ ਦੀ ਬਾਣੀ ਤਾਂ ਕਹਿੰਦੀ ਆ ਕਿਆ ਨਰਕ ਕਿਆ ਸਵਰਗ ਵਿਚਾਰਾ ਸੰਤਨ ਦਊ ਰੱਦ, ਇਹ ਰੱਦ ਕਰਦੇ ਮਹਾਰਾਜ ਵੀ ਸਿੱਖ ਨਹੀਂ ਇਹਨਾਂ ਪਿੱਛੇ ਜਾਂਦਾ ਕਦੇ ਵੀ।
ਹੂੰ ਹੂੰ ਰੱਦ ਕਰਤੇ। ਹੂੰ
ਉਹ ਤਾਂ ਬਸ ਪਰਮਾਤਮਾ ਦੇ ਚਰਨ ਦੀ ਪ੍ਰੀਤ ਚਾਹੁੰਦਾ ਵੀ ਜਿੱਥੇ ਮਿਲ ਗਈ, ਉਹ ਤਾਂ ਜੇ ਤਵੀ ਤੇ ਮਿਲ ਰਹੀ ਆ ਕਹਿੰਦਾ ਮੈਂ ਤਵੀ ਤੇ ਹੀ ਬਹਿ ਜਾਊਂ, ਚਰਖੜੀ ਤੇ ਪ੍ਰੀਤ ਮਿਲਦੀ ਆ ਉਹ ਕਹਿੰਦਾ ਮੈਂ ਚਰਖੜੀ ਤੇ ਬਹਿ ਜਾਊਂ।
ਹੂੰ ਹਾਂ ਉੱਥੇ ਹੂੰ ਅਸੀਸ। ਹੂੰ ਹੂੰ
ਤੇ ਇਸ ਕਰਕੇ ਵੀ ਉਹ ਸਿੱਖ ਨਹੀਂ ਉਸ ਪਿੱਛੇ ਜਾਂਦਾ ਉਹਨਾਂ ਨੂੰ। ਪਰ ਆਮ ਲੋਕ ਆ ਜਿਹੜੇ ਉਹਨਾਂ ਨੇ ਲਾਈਨਾਂ ਬਣਾ ਲਈਆਂ ਉੱਥੇ ਵੀ ਹਨਾ ਸਵਰਗ ਸੌਖਾ ਮਿਲ ਜਾਂਦਾ ਵੀ ਹਰ ਬੰਦਾ।
ਹੂੰ
ਹੁਣ ਆਪਾਂ ਵੀ ਜਦੋਂ ਕੋਈ ਪੁਰਾਣੀ ਚੜ੍ਹਾਈ ਕਰ ਜਾਂਦਾ ਆਪਾਂ ਕਹਿੰਦੇ ਸਵਰਗਾਂ 'ਚ ਚਲਿਆ ਜਾਵੇ, ਜਿਹੜਾ ਵੀ ਭਟਕੇ ਨਾ ਭਾਵ ਕੇ।
ਹੂੰ ਹੂੰ
ਤੇ ਉਹਨਾਂ ਨੇ ਆਖਿਆ ਵੀ ਚਲੋ ਜਿਉਂਦੇ ਜੀ ਆਪਾਂ ਸਵਰਗ ਲੈ ਲੈਣਾ। ਸਾਰੇ ਸਾਰੇ ਭੀੜਾਂ ਘੱਤ ਕੇ ਜਾਣ ਲੱਗ ਪਏ। ਉਹ ਕਹਿੰਦੇ ਵੀ ਸਾਰੇ ਆ ਗਏ, ਪੁੱਛਣ ਲੱਗਿਆ, ਕਹਿੰਦੇ ਜੀ ਹਾਂ ਸਾਰੇ ਆ ਗਏ।
ਹੂੰ ਹੂੰ
ਕਹਿੰਦੇ ਰਹਿ ਤਾਂ ਨਹੀਂ ਗਿਆ ਕੋਈ? ਕਹਿੰਦੇ ਜੀ ਇੱਕ ਨਹੀਂ ਆਇਆ। ਕਹਿੰਦੇ ਕਿਉਂਕਿ ਉਹ ਗੱਲ ਨਾ ਵੀ ਸਿੱਖ ਦਾ ਨਿਆਰਾ ਪਾਣਾ ਵੀ ਉਹਨਾਂ ਨੂੰ ਪਤਾ ਸੀ ਵੀ ਇੱਥੇ ਸਿੱਖ ਹੈਗਾ ਫਲਾਣਾ, ਉਹਨਾਂ ਨੂੰ ਪਤਾ ਸੀ ਨਿਆਰਾ ਸੀਗਾ।
ਅੱਛਾ। ਨਿਆਰਾ ਪਾਣਾ। ਹੂੰ ਹੂੰ
ਤੇ ਵੀ ਉਹ ਕਹਿੰਦੇ ਵੀ ਫਲਾਣਾ ਸਿੱਖ ਆ ਉਹ ਆਇਆ ਨਹੀਂ।
ਹੂੰ
ਉਹ ਕਹਿੰਦੇ ਕਿਉਂ ਨਹੀਂ ਆਇਆ? ਕਹਿੰਦੇ ਪਤਾ ਨਹੀਂ। ਕਹਿੰਦੇ ਵੀ ਉਹਨੂੰ ਸੱਦ ਕੇ ਲਿਆਓ ਜਾ ਕੇ।
ਹੂੰ ਹੂੰ
ਦੂਜੇ ਆਪ ਆਉਂਦੇ ਸੀ ਵੀ, ਤੇ ਜਿਹੜਾ ਸਿੱਖ ਦਾ ਦੇਖੋ ਵੀ ਨਿਆਰਾਪਣ ਕਿੰਨਾ ਵੀ ਉਹ ਆਇਆ ਨਹੀਂ, ਉਹਨੂੰ ਸੱਦਣ ਗਏ, ਉਹਨੂੰ ਚੇਲੇ ਭੇਜਣੇ ਪਏ ਨੇ।
ਉਹਨੂੰ ਆਪ ਉਹਦੇ ਚੇਲੇ ਭੇਜਣੇ ਪਏ।
ਤੇ ਕਿੰਨੀ ਗੱਲ ਸੀ ਵੀ ਚੱਲ ਆਖਣਗੇ ਵੀ ਸਾਰਾ ਪਿੰਡ ਆ ਗਿਆ, ਇੱਕ ਬੰਦਾ ਨਹੀਂ ਆਇਆ ਤਾਂ ਕਿਉਂ ਨਹੀਂ ਆਇਆ, ਕਿੱਡੀ ਗੱਲ ਨਾ ਆਵੇ ਤਾਂ।
ਹਾਂ। ਹੂੰ
ਉਹ ਪਰ ਉਹਨਾਂ ਨੂੰ ਉਹਨੂੰ ਜਾ ਕੇ ਉਹਨਾਂ ਨੇ ਜ਼ਰੂਰੀ ਸਮਝਿਆ ਉਹਨੂੰ ਲਿਆਉਣਾ, ਕਿਉਂਕਿ ਉਹ ਸਿੱਖ ਸੀ।
ਹੂੰ ਸਿੱਖ ਸੀਗਾ।
ਕਿਉਂਕਿ ਜੇ ਸਿੱਖ ਆ ਗਿਆ ਤਾਂ ਗੱਲ ਬਣ ਗਈ ਬਸ।
ਹੂੰ ਹੂੰ
ਇਹੀ ਚੀਜ਼ ਨੋਟ ਵੀ ਕਰਦੇ ਆ ਪ੍ਰਚਾਰ ਜਿੰਨੇ ਵੀ ਡੇਰਾਵਾਦ ਵਾਲੇ ਸਾਰੇ ਇਹੀ ਚੀਜ਼ ਕਰ ਰਹੇ ਵੀ ਸਿੱਖ ਨੂੰ ਲਿਆਓ ਕਿਵੇਂ ਨਾ ਕਿਵੇਂ।
ਹੂੰ
ਜੇ ਸਿੱਖ ਨਹੀਂ ਆ ਰਿਹਾ ਤਾਂ ਸਿੱਖ ਦੀ ਨਕਲ ਲੋਕਾਂ ਸਾਹਮਣੇ ਪੇਸ਼ ਕਰੋ।
ਹਾਂ। ਹੂੰ
ਜਿਵੇਂ ਹੁਣ ਆਪਾਂ ਹੁਣ ਪਿੱਛੇ ਮਸਤਾਨੇ ਮੂਵੀ ਦੇਖੀ ਆ, ਉਹ ਕਹਿੰਦੇ ਵੀ ਸਿੱਖਾਂ ਨੂੰ ਫੜਨ ਦੀ ਤਾਂ ਹਿੰਮਤ ਹੈ ਨਹੀਂ।
ਹੂੰ
ਉਹ ਕਹਿੰਦੇ ਉਹਨਾਂ ਦੀ ਨਕਲ ਪੇਸ਼ ਕਰਕੇ ਆਪਾਂ ਨਕਲ ਪੇਸ਼ ਕਰਕੇ ਆਪਾਂ ਉਹ ਕਰਦੇ ਹਾਂ ਵੀ ਪ੍ਰਭਾਵਿਤ ਕਰਦੇ ਵੀ ਹਾਂ ਵੀ ਸਿੱਖ ਇਹਨਾਂ ਨੇ ਕੈਦੀ ਕਰ ਲਏ।
ਹੂੰ ਨਕਲ ਵੇਖੋ। ਹੂੰ ਹੂੰ ਕੈਦ ਕੈਦੀ ਕਰ ਲਏ।
ਤੇ ਉਹੀ ਚੀਜ਼ ਹੁਣ ਸੰਸਾਰ 'ਚ ਆਪਾਂ ਦੇਖਦੇ ਹਾਂ ਵੀ ਹੁਣ ਜਿਹੜੇ ਬਹੁਤੇ ਡੇਰੇਦਾਰਾਂ ਦੇ ਨਾਲ ਵੀ ਆਪਾਂ ਕਹਿੰਦੇ ਉਹ ਸਿੱਖ ਤੁਰੇ ਫਿਰਦੇ, ਉਹ ਸਿੱਖ ਕਾਹਨੂੰ, ਅਜੇ ਸਿੱਖ ਹੁੰਦੇ ਨਹੀਂ ਸੀ ਜਾਂਦੇ।
ਨਹੀਂ ਜਾਂਦੇ।
ਮਹਾਰਾਜ ਨੇ ਬਾਣੀ 'ਚ ਆਖਿਆ ਵੀ ਰਹਿਤ ਬਿਨਾਂ ਨਾ ਸਿੱਖ ਕਹਾਵੈ, ਵੀ ਸਿੱਖ ਹੋਣ ਤਾਂ ਉਹ ਜਾਂਦੇ ਹੀ ਨਹੀਂ ਜਿਹੜਾ ਕਿੱਚੇ ਪਿੱਲੇ ਆ ਉਹ।
ਹੂੰ ਕੱਚੇ ਪਿੱਲੇ ਨੇ, ਕੱਚੇ ਪਿੱਲੇ।
ਆਪਾਂ ਤਾਂ ਹੁਣ ਆਪਾਂ ਤੇ ਬਾਣੇ ਨੂੰ ਸਿੱਖ ਕਹਿ ਦਿੰਦੇ ਹਾਂ ਇਕੱਲਾ, ਵੀ ਆਪਾਂ ਤਾਂ ਬਾਣੇ ਨੂੰ ਸਿੱਖ ਸਮਝੀ ਬੈਠੇ ਵੀ ਬਾਣਾ ਪਾਇਆ ਤੇ ਵੀ ਹਾਂ ਭਾਈ ਇਹ ਸਿੱਖ, ਵੀ ਤੁਸੀਂ ਹੁਣ ਮੈਨੂੰ ਦੇਖ ਲਿਆ ਵੀ ਬਾਣਾ ਪਾਇਆ ਵੀ ਇਹ ਸਿੱਖ, ਹੁਣ ਕੀ ਪਤਾ ਮੈਂ ਕਿੱਥੇ ਕਿੱਥੇ ਜਾਂਦਾ ਹਨਾ, ਹੁਣ ਵੀ ਕਿੰਨੇ ਕੁ ਪਖੰਡ ਕਰਦਾ।
ਹਾਂ ਹਾਂ। ਸਿੱਖ ਹੈਗਾ। ਹਾਂ।
ਵੀ ਆਪਾਂ ਤਾਂ ਬਸ ਬਾਹਰੋਂ ਕਿਰਦਾਰ ਬੰਦੇ ਦਾ ਦੇਖ ਲੈਂਦੇ ਹਾਂ ਨਾ, ਵੀ ਉਸੇ ਤੋਂ ਹੀ ਆਪਾਂ ਪ੍ਰਭਾਵਿਤ ਹੋਣ, ਕਿਉਂਕਿ ਸੰਸਾਰ 'ਚ ਆਪਾਂ ਦੇਖਦੇ ਹਾਂ ਹਰ ਪਾਸੇ ਵੀ ਦਿਖਾਵਾ ਹੀ ਚੱਲਦਾ ਪਿਆ, ਕਿਤੇ ਵੀ ਆ ਦਿਖਾਵਾ, ਜਿੱਥੇ ਦਿਖਾਵੇ ਜਿਹੜੀ ਚੀਜ਼ ਸੋਹਣੀ ਆ ਆਪਾਂ ਉਹੀ ਲੈ ਲੈਂਦੇ ਹਾਂ ਵੀ ਹਾਂ ਦਿਸਣ 'ਚ ਭਾਈ ਬਹੁਤ ਸੋਹਣੀ, ਅੰਦਰ ਭਾਵੇਂ ਤੇ ਕੂੜਾ ਹੀ ਹੋਵੇ।
ਦੇਖ ਲੈਂਦੇ ਹਾਂ। ਹੂੰ ਹੂੰ ਕੂੜਾ ਹੀ ਹੋਵੇ।
ਹਾਂ ਇਹੀ ਚੀਜ਼ ਅੱਜ ਸਿੱਖਾਂ 'ਚ ਆ ਗਈ। ਤੇ ਮਹਾਰਾਜ ਨੇ ਤਾਂ ਇੱਕ ਬਚਨ ਸਿੱਖਾਂ ਦੇ ਬਾਰੇ ਵੀ ਆਖਿਆ ਗਾ, ਦਸਮ ਪਾਤਸ਼ਾਹ ਮਹਾਰਾਜ ਕਹਿੰਦੇ ਆ ਵੀ ਭੇਖ ਦਿਖਾਏ ਜਗਤ ਕੋ ਲੋਕਣ ਕੋ ਬਸ ਕੀਨ, ਅੰਤਕਾਲ ਗਾਤੀ ਕਟਿਓ ਬਾਸ ਨਰਕ ਮੂਲਿਓ।
ਹੂੰ ਹੂੰ
ਜਿਹੜਾ ਇਕੱਲਾ ਭੇਖ ਹੀ ਦਿਖਾ ਰਿਹਾ ਸਿੱਖ ਹੋਣ ਦਾ, ਉਹ ਇਹ ਨਾ ਭੁਲੇਖਾ ਖਾਵੇ ਵੀ ਮੈਂ ਪਤਾ ਨਹੀਂ ਕਿਹੜਾ, ਪਤਾ ਹੀ ਨਹੀਂ ਲੱਗਦਾ ਕਿਸੇ ਨੂੰ ਵੀ ਅੰਤ ਕਾਲ ਕਾਤੀ ਕਟਿਓ ਬਾਸ ਨਰਕ, ਨਰਕਾਂ ਚੋਂ ਤਾਂ ਵਾਸਾ ਹੋਣਾ ਜਿਹੜੇ ਦਿਖਾਵਾ ਕਰਦੇ ਪਏ ਸਿੱਖ ਹੋਣ ਦਾ ਗੱਲਾਂ।
ਹੂੰ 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 ਹੂੰ
ਤੇ ਇਸ ਕਰਕੇ ਉਹਨਾਂ ਨੇ ਵੀ ਆਖਿਆ ਵੀ ਸਿੱਖ ਨੂੰ ਲੈ ਕੇ ਆਓ।
ਹੂੰ
ਸਿੱਖ ਨੂੰ ਲੈਣ ਦੇ ਵਾਸਤੇ ਫਿਰ ਉਹ ਜਦੋਂ ਚੇਲੇ ਉਹਦੇ ਗਏ, ਉਹ ਕਹਿੰਦਾ ਵੀ ਮੈਂ ਨਹੀਂ ਆਉਣਾ, ਮੈਂ ਨਹੀਂ ਦਰਸ਼ਨ ਕਰਨੇ ਕਿਸੇ ਦੇ, ਕਿਉਂਕਿ ਭੁੱਖ ਹੀ ਨਹੀਂ ਦਰਸ਼ਨ ਗੁਰੂ ਦੇ ਦਰਸ਼ਨ।
ਹੂੰ
ਮਹਾਰਾਜ ਨੇ ਵੀ ਬਚਨ ਕੀਤੇ ਆ ਬਾਣੀ 'ਚ ਵੀ ਜਿਹੜਾ ਗੁਰੂ ਦਾ ਦਰਸ਼ਨ ਜਿਹੜਾ ਕਰ ਲੈਂਦਾ ਉਹ ਨਿਹਾਲ ਹੀ ਨਾ, ਉਹਨੂੰ ਦਰਸ਼ਨਾਂ ਦੀ ਭੁੱਖ ਨਹੀਂ ਰਹਿ ਜਾਂਦੀ ਕਿਸੇ ਹੋਰ ਦੀ।
ਹੂੰ ਭੁੱਖ ਨਹੀਂ ਰਹਿ ਜਾਂਦੀ।
ਹਾਂ, ਤੇ ਉਹਨਾਂ ਨੇ ਉਹ ਜਦੋਂ ਜੈ ਲੈਣ ਵਾਸਤੇ ਉਹਨਾਂ ਨੂੰ ਗਏ, ਉਹ ਮਨਾ ਕਰਤਾ। ਉਹ ਕਹਿੰਦੇ ਵੀ ਕਿਉਂ ਨਹੀਂ ਆਇਆ? ਕਹਿੰਦੇ ਉਹ ਕਹਿੰਦੇ ਮੈਂ ਨਹੀਂ ਦਰਸ਼ਨ ਕਰਨੇ। ਉਹ ਕਹਿੰਦਾ ਵੀ ਤੁਸੀਂ ਲਾਲਚ ਦਿਓ ਹੁਣ, ਵੀ ਜਿਵੇਂ ਸਾਹਿਬਜ਼ਾਦਿਆਂ ਨੂੰ ਲਾਲਚ, ਕਹਿੰਦੇ ਲਾਲਚ ਦੇ ਕੇ ਦੇਖੋ ਵੀ ਬੇਗਮਾਂ ਦੇ ਡੋਲ, ਕਿਉਂਕਿ ਘਰ ਬਾਰ ਇਹਨਾਂ ਦਾ ਹੈ ਨਹੀਂ।
ਹੂੰ ਹੂੰ
ਇਹਨਾਂ ਨੂੰ ਕਹਿ ਦਿਓ ਵੀ ਰਾਜ ਮਹਿਲ ਇਹਨਾਂ ਤੁਹਾਨੂੰ ਦੇਵਾਂਗੇ, ਸਾਰਾ ਕੁਛ ਇਹਨਾਂ ਲੁੱਟਿਆ ਗਿਆ ਇਹਨਾਂ ਨੂੰ, ਆਪਾਂ ਵੀ ਜੇ ਆਪਾਂ ਜਗੀਰਾਂ ਦੀ ਗੱਲ ਕਰਾਂਗੇ ਬੱਚੇ ਇਹਨਾਂ ਨੇ ਮੰਨ ਜਾਣਾ।
ਠੀਕ ਹੈ ਜੀ। ਹੂੰ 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 ਮੰਨ ਹੂੰ ਹਾਂ, ਸਪੁੱਤਰ ਨੇ ਉਹਦੇ।
ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਇਹ ਸਿੱਖ ਆ, ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਆ, ਹਾਂ ਸੁਪੁੱਤਰ ਨੇ ਉਹਨਾਂ ਦੇ, ਵੀ ਇਹ ਕਿਵੇਂ ਡੋਲ ਜਾਣਗੇ।
ਹੂੰ ਹੂੰ
ਤੇ ਲਾਲਚ ਉਹਨਾਂ ਨੇ ਆਖਿਆ ਚੱਲ ਆਪਾਂ ਲਾਲਚ ਦੇ ਦਿੰਦੇ। ਉਹ ਲਾਲਚ ਦੇਣ ਦੇ ਵਾਸਤੇ ਚਲੇ ਗਏ ਵੀ ਤੈਨੂੰ ਦੋ ਸਾਲ ਦਾ ਸਵਰਗ ਦੇ ਦਾਂਗੇ,
ਅੱਛਾ, ਇੱਕ ਉਹਨਾਂ ਨੂੰ ਇੱਕ ਸਾਲ ਦਾ, ਇੱਕ ਨੇ ਦੋ ਸਾਲ ਦਾ।
ਤੇ ਤੈਨੂੰ ਦੋ ਸਾਲ ਦਾ ਦੇਵਾਂਗੇ, ਵੀ ਸਿੱਖ ਨੂੰ ਲਿਆਉਣਾ, ਵੀ ਲਾਲਚ ਦਿਓ ਵੀ ਸਿੱਖ ਕਿਵੇਂ ਨਾ ਕਿਵੇਂ ਆਵੇ।
ਅੱਛਾ, ਠੀਕ ਹੈ। ਹਾਂ। ਹੂੰ
ਤੇ ਉਹਨਾਂ ਨੇ ਆਖਿਆ ਵੀ ਤੁਹਾਨੂੰ ਦੋ ਲਾਲਚ, ਜਿਵੇਂ ਪੰਜਾਬ 'ਚ ਅੱਜ ਕਹਿ ਦਿੰਦੇ ਆ ਵੀ ਆ ਕੇ ਤੁਹਾਨੂੰ ਆਹ ਚੀਜ਼ ਫ੍ਰੀ ਦੇ ਦਾਂਗੇ, ਆਹ ਚੀਜ਼ ਫ੍ਰੀ ਦੇ ਦਾਂਗੇ ਅਸੀਂ, ਵੀ ਲਾਲਚ ਦਿੰਦੇ ਆ, ਮਤਲਬ ਕਿ ਚੱਲ ਰਿਹਾ ਫ੍ਰੀ, ਫ੍ਰੀ 'ਚ ਚੱਲ ਰਿਹਾ, ਫ੍ਰੀ ਦਾ ਹਰ ਬੰਦਾ ਵੀ ਕਹਿੰਦਾ ਵੀ ਮਿਹਨਤ ਕਰਨੀ ਆ, ਫ੍ਰੀ ਦਾ ਸਾਰਾ ਕੁਝ ਮਿਲ ਜੇ।
ਹਾਂ। ਹੂੰ ਅੱਜ ਕੱਲ੍ਹ ਚੱਲ ਰਿਹਾ, ਫ੍ਰੀ ਦੀ ਚੱਲ ਰਿਹਾ ਦੌਰ। ਹੂੰ ਹੂੰ
ਤੇ ਮਹਾਰਾਜ ਨੇ ਤਾਂ ਆਪਾਂ ਨੂੰ ਆਖਿਆ ਸੀ ਵੀ ਕਿਰਤ ਕਰੋ, ਆਪਾਂ ਫਿਰ ਫ੍ਰੀ ਦਾ ਖਾਣਾ ਕਦੋਂ ਖਿੱਚ ਗਏ?
ਕਿਰਤ ਕਰੋ। ਹਾਂ।
ਕਿਰਤ ਕਰਨੀ ਚਾਹੀਦੀ ਆ ਸਾਨੂੰ, ਮਹਾਰਾਜ ਨੇ ਕਦੇ ਨਹੀਂ ਆਖਿਆ ਫ੍ਰੀ ਦਾ ਲੈ ਲੈ ਕੇ ਖਾਓ।
ਹੂੰ ਹੂੰ
ਤੇ ਜਿਹੜੇ ਸਾਨੂੰ ਇਹ ਫ੍ਰੀ ਦੇ ਲਾਲਚ ਪਾਉਂਦੇ ਆ, ਇਹ ਗਲਤ ਗੱਲ ਆ ਬਹੁਤ ਜ਼ਿਆਦਾ। ਇਹ ਆਪਾਂ ਨੂੰ ਅਵੇਸਲੇ ਕਰ ਰਹੇ ਆ ਆਪਣੇ ਹੱਕਾਂ ਤੋਂ ਤੇ ਸਾਨੂੰ ਆਪਣੀ ਮਿਹਨਤ ਤੋਂ।
ਹੂੰ ਹੱਕਾਂ ਤੋਂ। ਹੂੰ
ਤੇ ਉਹਨਾਂ ਨੇ ਆਖਿਆ ਵੀ ਚਲੋ ਫ੍ਰੀ 'ਚ ਸਵਰਗ ਵੀ ਦੂਜਿਆਂ ਨੂੰ ਦਿੰਦੇ ਆ, ਮਿਲਦਾ ਸੀ, ਸਿੱਖ ਨੂੰ ਲੈਣ ਵਾਸਤੇ ਚਲੇ ਗਏ, ਲਾਲਚ ਦੇ ਦਿੱਤਾ ਵੀ ਲਾਲਚ ਦੋ ਸਾਲ ਦਾ ਦੇ ਦਾਂਗੇ, ਫਿਰ ਵੀ ਨਹੀਂ ਆਇਆ। ਕਹਿੰਦੇ ਤਿੰਨ ਸਾਲ, ਪੰਜ ਸਾਲ ਦਾ ਕਰਤਾ, ਫਿਰ ਵੀ ਨਹੀਂ ਸਿੱਖ ਆਇਆ।
ਹੂੰ ਅੱਛਾ।
ਤੇ ਫਿਰ ਕਹਿੰਦੇ ਵੀ ਆਇਆ ਨਹੀਂ, ਵੀ ਇੰਨਾ ਪੱਕਾ ਸਿੱਖ। ਉਹ ਕਹਿੰਦੇ ਵੀ ਲਿਆਉਣਾ ਹੀ ਲਿਆਉਣਾ, ਕਿਵੇਂ ਨਾ ਕਿਵੇਂ ਕਰੀਏ। ਕਹਿੰਦਾ ਵੀ ਆਪ ਹੀ ਜਾਂਦੇ ਹਾਂ, ਵੀ ਜੇ ਸਿੱਖ ਆ ਜੇ ਤਾਂ ਗੱਲ ਬਣ ਜੇ, ਆਪਾਂ ਆਪ ਚੱਲਦੇ ਹਾਂ।
ਹੂੰ ਹੂੰ ਹੂੰ
ਉਹ ਆਪ ਗਏ ਦਰਵਾਜ਼ੇ ਤੇ, ਕਹਿੰਦੇ ਉਹ ਨਹੀਂ ਆਉਂਦਾ, ਆਪਾਂ ਉੱਥੇ ਜਾ ਕੇ ਵੀ ਸਾਹਮਣੇ ਖੜ੍ਹ ਕੇ ਦਰਸ਼ਨ ਕਰ ਲੂ ਮਾੜਾ ਜਿਹਾ ਉਹਨੇ, ਹਾਂ ਵੀ ਮਾੜਾ ਜਿਹਾ ਉਹਨੇ ਐਂ ਕਰਤਾ ਬਸ ਗੱਲ ਬਣ ਜਾਣੀ।
ਅੱਛਾ, ਆਪ ਜਾਣਾ ਪਏਗਾ ਸਿੱਖ ਨੂੰ ਲਿਆਉਣ ਦੀ ਖਾਤਰ।
ਅੱਜ ਗੱਲ ਮਾੜੀ ਜਿਹੀ ਐਂ ਕਰਨ ਦੀ ਹੈ ਬਸ, ਵੀ ਮਾੜਾ ਜਿਹਾ ਕਿਸੇ ਨੇ ਵੀ ਕਿਸੇ ਨੂੰ ਐਂ ਕਰਤਾ ਬਸ, ਉਹ ਕਹਿੰਦੇ ਵੀ ਉਹ ਮੱਥਾ ਟੇਕਦਾ ਉਹਨੇ ਫਲਾਣੇ ਦਾ।
ਹਾਂ। ਹੂੰ ਆਹ ਦਸਤਾਰ ਨੀਵੀਂ ਕਰਨਾ ਮਤਲਬ ਹੀ ਅਸਲ ਹੈ।
ਮਤਲਬ ਜਿਵੇਂ ਉਹਨਾਂ ਨੇ ਬਸ ਹੁਣ ਸਾਹਿਬਜ਼ਾਦੇ ਨੇ ਕਿਹੜਾ ਉੱਥੇ ਜਾ ਕੇ ਮੱਥੇ ਟੇਕਣੇ ਸੀ, ਉਹਨਾਂ ਦਾ ਮਤਲਬ ਸੀ ਬਸ ਖਿੜਕੀ ਜਦੋਂ ਸੀਸ ਮਾੜਾ ਜਿਹਾ ਝੁਕ ਗਿਆ, ਸਮਝ ਲਓ ਬਸ ਨਿਮ ਗਿਆ, ਆਪਾਂ ਉਹਦੀ ਹਾਸਾ ਚੱਕ ਦੇਣਾ ਵੀ ਉਹ ਰੌਲਾ ਪਾ ਦੇਣਾ ਵੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੀ ਸਾਹਿਬਜ਼ਾਦਿਆਂ ਨੇ ਸੀਸ ਝੁਕਾ ਤਾ, ਵੀ ਰੌਲਾ ਪਾ ਦੇਣਾ ਬਸ, ਗੱਲ ਨਹੀਂ ਲਾਉਣੀ।
ਹਾਂ ਹਾਂ ਨਹੀਂ ਹਾਂ, ਰੌਲਾ ਪਾ ਦੇਣਾ। ਹੂੰ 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 ਪ੍ਰੋਪੋਗੰਡਾ ਕਰ ਦੇਣਾ।
ਹਾਂ ਵੀ ਉਹਨਾਂ ਦੇ ਬਸ ਮਾਨਸਿਕ ਤੌਰ ਤੇ ਉਹ ਹੋ ਜਾਣਗੇ ਵੀ ਹਾਂ ਵੀ ਪਤਾ ਨਹੀਂ ਸਹੀ ਸੀਸ ਝੁਕਾ ਤਾ।
ਹੂੰ
ਤੇ ਉਹਨਾਂ ਨੇ ਆਖਿਆ ਵੀ ਚਲੋ ਉੱਥੇ ਜਾਂਦੇ ਹਾਂ। ਜਦੋਂ ਚਲੇ ਗਏ ਉੱਥੇ, ਉਹ ਸਿੱਖ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਕਹਿੰਦੇ ਮੈਂ ਨਹੀਂ ਦਰਸ਼ਨ ਕਰਨੇ।
ਹੂੰ
ਤੇ ਉਹ ਜਦੋਂ ਆਖਿਆ ਵੀ ਗੱਲ ਬਣ ਨਹੀਂ ਰਹੀ, ਉਹ ਜਦੋਂ ਫਿਰ ਵਾਰ-ਵਾਰ ਉਹਨੇ ਕਿਹਾ, ਸਿੱਖ ਕਹਿੰਦਾ ਵੀ ਮੈਂ ਦਰਵਾਜ਼ਾ ਨਹੀਂ ਖੋਲ੍ਹਣਾ, ਵੀ ਮੈਂ ਨਹੀਂ ਦਰਸ਼ਨ ਕਰਨੇ ਵੀ ਤੇਰੇ, ਵੀ ਤੂੰ ਚਲਿਆ ਜਾ, ਵੀ ਮੈਨੂੰ ਕੋਈ ਸਵਰਗ ਨਹੀਂ ਚਾਹੀਦਾ, ਕਿਉਂਕਿ ਰੱਦ ਦਿੱਤੇ।
ਹੂੰ ਹੂੰ ਠੀਕ ਹੈ। ਹੂੰ ਹੂੰ
ਬਾਣੀ ਕਹਿੰਦੀ ਵੀ ਰੱਦ ਦੇ ਸਿੰਘ ਸਿੰਘਾਂ ਨੇ, ਸਿੱਖਾਂ ਨੇ ਜਿਹੜੇ ਸਵਰਗ ਹੈ ਰੱਦ ਤੇ ਵੀ ਲੋੜ ਨਹੀਂ ਸਾਨੂੰ।
ਹੂੰ
ਉਹ ਕਹਿੰਦੇ ਸਾਨੂੰ ਤਾਂ ਸਵਰਗਾਂ ਦੀ ਲੋੜ ਹੀ ਨਹੀਂ, ਮੈਂ ਕੀ ਸਵਰਗ ਕਰਨਾ, ਮੈਂ ਸਵਰਗ 'ਚ ਜਿਹੜਾ ਕਿਉਂਕਿ ਸਿਮਰਨ ਕਰਦਾ, ਭਾਵੇਂ ਕੱਖਾਂ ਕਾਨਾਂ ਦੀ ਖੁੱਲੀ 'ਚ ਬੈਠਾ, ਉੱਥੇ ਹੀ ਸਵਰਗ ਮਾਣ ਰਿਹਾ।
ਲੋੜ ਨਹੀਂ ਸਾਨੂੰ ਸਵਰਗਾਂ ਦੀ। ਹੂੰ ਹੂੰ ਹੂੰ
ਸਿਮਰਨ ਗੁਰੂ ਨਾਲ ਜਿਹੜਾ ਜੁੜਿਆ ਸਿੱਖ ਹੈ, ਤਵੀ ਤੇ ਵੀ ਉਹਦੇ ਵਾਸਤੇ ਸਵਰਗ ਹੈ, ਚਰਖੜੀ ਤੇ ਵੀ ਸਿੱਖ ਸਵਰਗ ਆ ਉਹਦੇ ਵਾਸਤੇ।
ਬਿਲਕੁਲ। ਹੂੰ
ਉਹ ਕਹਿੰਦਾ ਮੈਨੂੰ ਸਵਰਗ ਨਹੀਂ ਚਾਹੀਦਾ। ਉਹ ਕਹਿੰਦਾ ਵੀ ਚੱਲ ਮੈਨੂੰ ਨਹੀਂ ਚਾਹੀਦਾ, ਵੀ ਮੈਨੂੰ ਦਰਸ਼ਨ ਕਰ ਦੇ, ਕਰਾ ਦੇ ਆਪਦੇ, ਮੈਨੂੰ ਸਵਰਗ ਚਾਹੀਦਾ।
ਹੂੰ ਹਾਂ, ਵੀ ਮੈਨੂੰ ਤੂੰ ਦੇ ਦਰਸ਼ਨ ਸਕਾਂ ਦੀ।
ਦੂਜਾ ਦੂਜਿਆਂ ਨੂੰ ਸਵਰਗ ਦਿੰਦਾ ਜਿਹੜਾ ਆਪ ਸਵਰਗ ਮੰਗਣ ਲੱਗ ਗਿਆ ਵੀ ਮੈਂ ਤੇਰੇ ਦਰਸ਼ਨ ਕਰਨੇ, ਵੀ ਮੈਨੂੰ ਦਰਵਾਜ਼ਾ ਖੋਲ੍ਹ ਕੇ ਦਰਸ਼ਨ ਦੇ ਦੇ, ਬੇਨਤੀ ਹੈ।
ਠੀਕ ਹੈ। ਹੂੰ
ਮਿੰਨਤਾਂ ਕੱਢਣ ਲੱਗ ਗਿਆ ਤੇ ਫਿਰ ਉਹ ਸਿੱਖ ਨੇ ਦਰਵਾਜ਼ਾ ਖੋਲ੍ਹਤਾ ਤੇ ਕਹਿੰਦਾ ਵੀ ਕਿਹੜੇ, ਹੁਣ ਦੇਖੋ ਪ੍ਰਭਾਵ ਕਿੰਨਾ ਪਿਆ ਸਿੱਖ ਦਾ।
ਹੂੰ
ਜਦੋਂ ਕੋਈ ਕਰੈਕਟਰ ਤੇ ਆਪਣੇ ਤੇ ਖੜਦਾ, ਦ੍ਰਿੜਤਾ ਜਦੋਂ ਬੰਦੇ ਦੇ ਜੀਵਨ 'ਚ ਆਉਂਦੀ, ਉਹਦਾ ਪ੍ਰਭਾਵ ਕਿੰਨਾ ਪੈਂਦਾ।
ਹੂੰ
ਹੁਣ ਜੇ ਸਾਹਿਬਜ਼ਾਦਿਆਂ ਦਾ ਸਾਰੀ ਕੌਮ ਤੇ ਕਿਉਂ ਪ੍ਰਭਾਵ, ਵੀ ਇਸੇ ਕਰਕੇ ਸਿਖਰ ਨਹੀਂ ਝੁਕਾਇਆ, ਬਸ ਵੀ ਦ੍ਰਿੜਤਾ ਸੀ, ਪਰਪੱਕਤਾ ਸੀ।
ਹੂੰ ਇਸੇ ਕਰਕੇ ਹੀ ਉਹਨੇ ਸਿਰ ਨਹੀਂ ਝੁਕਾਇਆ। ਹੂੰ ਹੂੰ
ਅੱਜ ਅਸੀਂ ਉਹਨਾਂ ਦੇ ਜੋੜ ਮੇਲੇ ਤਾਂ ਮਨਾਉਂਦੇ ਹਾਂ, ਪਰ ਪਰਪੱਕਤਾ ਸਾਡੇ ਜੀਵਨ ਜਮੀ ਨਹੀਂ ਹੈਗੀ। ਵੀ ਉੱਥੋਂ ਫਤਿਹਗੜ੍ਹ ਆਉਂਦੇ ਸਭ ਐ ਨਹੀਂ ਪਤਾ ਸੀ ਰਾਹ 'ਚ ਕਿੰਨੇ ਬਾਬਿਆਂ ਦੇ ਮੱਥਾ ਟੇਕ ਆਈਏ, ਇਹ ਵੀ ਨਹੀਂ ਪਤਾ ਵੀ ਜਾਂਦੇ ਕਿੰਨਿਆਂ ਦੇ ਮੱਥਾ ਟੇਕ ਜਾਈਏ ਤੇ ਆਉਂਦੇ ਪਤਾ ਨਹੀਂ ਕਿੰਨੇ ਅੱਗੇ ਵੀ ਇੱਥੇ ਬਾਬਾ ਨੇ ਇੱਥੇ ਇੱਥੇ ਮੱਥਾ ਟੇਕ ਜਾਈਏ, ਇੱਥੇ ਮੱਥਾ ਟੇਕ ਜਾਈਏ, ਤੇ ਆਉਣ ਸਾਰ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਲੱਸੀ ਪਾਉਣੀ ਹੈ ਜਾ ਕੇ।
ਹੂੰ ਹੂੰ ਸਹੀ ਗੱਲ ਹੈ, ਸਹੀ ਗੱਲ ਹੈ। ਹਾਂ ਹੂੰ ਹਾਂ
ਤੇ ਉਹ ਪਰਪੱਕਤਾ ਹੈ ਨਹੀਂ ਭਾਵ ਕਿ ਜੀਵਨ ਸਾਡੇ। ਤੇ ਉਹਨਾਂ ਨੇ ਆਖਿਆ ਵੀ ਜਦੋਂ ਉਹਨੇ ਵੇਖਿਆ ਪ੍ਰਭਾਵ ਪੈ ਗਿਆ ਸਿੱਖ ਦਾ, ਵੀ ਕਿਰਦਾਰ ਕਰਕੇ ਪ੍ਰਭਾਵ ਪੈ ਗਿਆ ਵੀ ਝੁਕਿਆ ਨਹੀਂ, ਤੇ ਇਹਨੇ ਸਾਨੂੰ ਜਿਹੜਾ ਸਾਡੇ ਅੱਗੇ ਝੁਕਿਆ ਨਹੀਂ, ਜਦੋਂ ਪ੍ਰਭਾਵ ਪੈ ਗਿਆ ਇੰਨਾ ਵੀ ਉਹ ਕਹਿੰਦਾ ਵੀ ਮੈਨੂੰ ਗੁਰੂ ਦੇ ਦਰਸ਼ਨ ਕਰਾਓ ਤੁਹਾਡੇ ਦੇ।
ਹੂੰ
ਹੁਣ ਵੀ ਜਿਹਦੇ ਸਿੱਖ ਇੰਨੇ ਪੱਕੇ ਆ, ਉਹ ਗੁਰੂ ਕਿੰਨਾ ਕਲਾ ਵਾਲਾ ਹੋਊਗਾ ਹਨਾ, ਤੇ ਵੀ ਮੈਨੂੰ ਦਰਸ਼ਨ ਕਰਾਓ।
ਹੂੰ ਹਾਂ ਹਾਂ
ਉਹ ਤਾਂ ਕਰਕੇ ਫਿਰ ਉਹ ਇਸ ਤਰ੍ਹਾਂ ਦੇ ਨਾਲ ਵੀ ਉਹ ਚਾਹੁੰਦੇ ਸੀਗੇ ਵੀ ਭਾਵ ਕਿ ਸਿੱਖ ਸਾਡੇ ਪਾਸ ਆ ਕੇ ਵੀ ਝੁਕਣ, ਜੇ ਸਿੱਖ ਝੁਕ ਗਏ ਤਾਂ ਗੱਲ ਬਣ ਜਾਣੀ ਵੀ, ਕਿਉਂਕਿ ਸਿੱਖ ਸਭ ਤੋਂ ਵੱਡਾ ਕਿਰਦਾਰ ਹੈ ਸੰਸਾਰ ਦੇ ਵਿੱਚ, ਜਿਹਦੀਆਂ ਕੁਰਬਾਨੀਆਂ ਬਹੁਤ ਹੈ, ਜਿਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪ ਜੀ ਦੀ ਘਾੜਤ ਘੜੀ ਹੈ, ਤੇ ਜੇ ਉਹ ਝੁਕ ਗਿਆ ਸਾਡੇ ਅੱਗੇ ਤਾਂ ਗੱਲ ਬਣ ਜੂ।
ਹੂੰ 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 ਹੂੰ
ਇਹ ਅੱਜ ਕੱਲ੍ਹ ਜ਼ੋਰ ਲੱਗਿਆ ਹੋਇਆ ਸਿੱਖਾਂ ਨੂੰ, ਜੇ ਅਸਲੀ ਨਹੀਂ ਝੁਕਦੇ ਤਾਂ ਉਹਨਾਂ ਦੀ ਨਕਲ ਬਣਾ ਬਣਾ ਕੇ ਪੇਸ਼ ਕਰਕੇ ਝੁਕਾਇਆ ਜਾ ਰਿਹਾ।
ਹੂੰ ਹੂੰ ਝੁਕਾਇਆ ਜਾਵੇ।
ਤਰੀਕੇ ਨਾਲ ਸਾਡੀ ਕੌਮ 'ਚ ਵੀ ਕੀ ਵਾੜੇ ਜਾ ਰਹੇ ਆ ਵੀ ਮਿਲਾਵਟ ਕਰਕੇ, ਤੇ ਉਹਨਾਂ ਨੂੰ ਜਿਹੜਾ ਝੁਕਾਉਣ ਦੀ ਵੀ ਲੋਕਾਂ ਨੂੰ ਦਿਖਾਇਆ ਜਾਵੇ ਵੀ ਸਿੱਖ ਆ ਰਹੇ ਆ, ਉਹ ਤਰੀਕਾ ਬਣਾ ਕੇ ਜਿਹੜਾ ਵੀ ਸਿੱਖਾਂ ਨੂੰ ਮਾਨਸਿਕ ਤੌਰ 'ਤੇ ਕਮਜ਼ੋਰ ਕਰਦੇ ਜਾ ਰਹੇ ਵੀ ਝੁਕ ਰਹੇ ਆ ਇਹ।
ਹੂੰ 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 ਹੂੰ
ਤੇ ਇਹ ਇਸ ਕਰਕੇ ਚਾਹੀਦਾ ਵੀ ਸਿੱਖਾਂ ਨੂੰ ਵੀ ਜਦੋਂ ਵੀ ਕੋਈ ਪ੍ਰਚਾਰਕ ਨੂੰ ਤਾਂ ਇਹ ਪ੍ਰਚਾਰਕ ਲਈ ਬਹੁਤ ਵੱਡੀ ਗਲਤੀ ਜਿਹੜੀ ਉਹਨਾਂ ਨੇ ਕਰਤੀ ਵੀ ਉਹਨਾਂ ਨੂੰ ਨਹੀਂ ਸੀ ਜਾ ਕੇ ਉੱਥੇ ਝੁਕਣਾ ਚਾਹੀਦਾ ਜਾਂ ਮੰਗ ਕਰਨੀ ਚਾਹੀਦੀ ਕਿਸੇ ਚੀਜ਼ ਦੀ।
ਹੂੰ ਹੂੰ
ਤੇ ਇਸ ਕਰਕੇ ਵੀ ਸਾਨੂੰ ਚਾਹੀਦਾ ਵੀ ਕਿਸੇ ਵੀ ਆਪਾਂ ਜਾ ਕੇ ਵੀ ਕੋਈ ਮੜੀ ਮਸਾਣੀ ਕਬਰ ਹੈ, ਵੀ ਇਕੱਲੇ ਉਹਨਾਂ ਦੀ ਗੱਲ ਨਹੀਂ ਪ੍ਰਚਾਰਕਾਂ ਦੀ, ਸੰਸਾਰ 'ਚ ਕੋਈ ਵੀ ਬੰਦਾ ਆਮ ਹੀ ਆਪਾਂ ਇਨਸਾਨ ਜਾਂ ਕੋਈ ਮੰਤਰੀ ਹੈ ਸਾਡੇ ਦੇਸ਼ ਦਾ, ਕੋਈ ਪੰਜਾਬ ਦਾ, ਪੰਜਾਬ ਦੀ ਗੱਲ ਕਰਦੇ ਆਪਾਂ, ਚਲੋ ਬਾਹਰਲੇ ਉਹਨਾਂ ਦੀ ਜਿਹੜੇ ਸਨਾਤਨਵਾਦੀ ਉਹ ਤਾਂ ਚੱਲ ਝੁਕੀ ਜਾਣ ਕਿਤੇ ਵੀ, ਆਪਾਂ ਉਹਨਾਂ ਨੂੰ ਨਹੀਂ ਕਹਿੰਦੇ ਕਿ ਉਹਨਾਂ ਦਾ ਧਰਮ ਜੋ ਕਹਿੰਦਾ, ਪਰ ਜਿਹੜਾ ਪੰਜਾਬ ਦੀ ਗੱਲ ਕਰਦਾ ਹੈ, ਅੰਮ੍ਰਿਤ ਛਕਿਆ ਜਿਹਦਾ, ਉਹ ਭਾਵੇਂ ਕੋਈ ਲੀਡਰ ਹੈ, ਭਾਵੇਂ ਕੋਈ ਆਮ ਇਨਸਾਨ ਹੈ, ਭਾਵੇਂ ਕੋਈ ਪ੍ਰਚਾਰਕ ਹੈ, ਉਹਦਾ ਫਰਜ਼ ਬਣਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਉਹ ਕਿਤੇ ਨਾ ਝੁਕੇ, ਹਾਂ ਵੀ ਕਿਤੇ ਨਾ ਜਾ ਕੇ ਝੁਕੇ।
ਹੂੰ ਹਾਂ ਹੂੰ ਹਾਂ ਹਾਂ ਹੂੰ ਸਿਰ ਨਾਲ
ਉਹ ਐਵੇਂ ਵੋਟਾਂ ਦੀ ਖਾਤਰ ਕਿਸੇ 'ਤੇ ਜਾ ਕੇ ਬੈਠੀ ਜਾਣਾ, ਗੋਡਿਆਂ ਗਿੱਟਿਆਂ ਜਾ ਕੇ ਉਹ ਪ੍ਰਚਾਰ ਕਰਦੇ ਆ ਇੱਕ ਹਿਸਾਬ ਦਾ ਉਹਨਾਂ ਦਾ ਵੀ ਹਾਂ ਉੱਥੇ ਲੀਡਰ ਚਲਿਆ ਗਿਆ, ਵੀ ਹਾਂ ਉਹ ਤਕੜਾ ਬਾਬਾ ਉਹਦੇ ਕੋਲੇ ਚਲੇ ਜਾਓ।
ਹਾਂ ਹੂੰ ਹੂੰ ਹੂੰ
ਇਹ ਗਲਤ ਪ੍ਰਭਾਵ ਜਿਹੜਾ ਹੈ ਉਹ ਪੈਂਦਾ ਜਾ ਰਿਹਾ।
ਇਹਦਾ ਮਤਲਬ ਫਿਰ ਤੁਹਾਡੇ ਹਿਸਾਬ ਨਾਲ ਵੀ ਆਪਾਂ ਨੂੰ ਨਹੀਂ ਜਾਣਾ ਚਾਹੀਦਾ?
ਨਹੀਂ, ਇਹ ਆਪਣਾ ਬਿਲਕੁਲ ਹੀ ਸੀਸ ਜਿਹੜਾ ਮਹਾਰਾਜ ਨੇ ਆਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਿਨਾਂ ਸੀਸ ਜਿਹੜਾ ਕਿਸੇ ਅੱਗੇ ਵੀ ਝੁਕਣਾ, ਬਸ ਦਸਮ ਪਾਤਸ਼ਾਹ ਮਹਾਰਾਜ ਨੇ ਆਪ ਨਹੀਂ ਝੁਕਾਇਆ, ਕਿਉਂਕਿ ਸਿੱਖ ਵੀ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਮਹਾਰਾਜ ਦੇ ਉਹ ਦਸਮ ਪਾਤਸ਼ਾਹ ਮਹਾਰਾਜ ਦੇ ਉਹ ਬਿੰਦੀ ਸੰਤਾਨ ਸੀ ਜਿਹੜੀ, ਉਹਨਾਂ ਨੇ ਸੀਸ ਨਹੀਂ ਝੁਕਾਇਆ।
ਹੂੰ ਨਹੀਂ ਹੂੰ ਹੂੰ
ਜੰਗ ਦਾ ਮੈਦਾਨ ਸੀ ਭਾਵੇਂ ਭਾਵੇਂ ਸਾਹਿਬਜ਼ਾਦੇ ਦੀ ਕਚਹਿਰੀ ਸੀ, ਉਹਨਾਂ ਨੇ ਸੀਸ ਨਹੀਂ ਝੁਕਾਇਆ।
ਹੂੰ ਹੂੰ ਹੂੰ
ਤੇ ਆਪਾਂ ਨੂੰ ਵੀ ਮਹਾਰਾਜ ਨੇ ਆਪਦੇ ਪੁੱਤਰ ਬਣਾਇਆ। ਦਸਮ ਪਾਤਸ਼ਾਹ ਮਹਾਰਾਜ ਸਾਡੇ ਪਿਤਾ ਧਰਮ ਦੇ, ਤੇ ਮਹਾਰਾਜ ਨੇ ਆਖਿਆ, ਹਾਂ ਨਾਦੀ ਪੁੱਤਰਾਂ, ਮਹਾਰਾਜ ਨੇ ਆਖਿਆ ਸੀ ਵੀ ਇਹਨੂੰ ਪੁੱਤਰਾਂ ਕੀ ਸੀਸ ਪਰ ਬਾਰ ਦੀ ਸੁੱਤ ਚਾਰ, ਵੀ ਜੀਵਤ ਕਈ ਹਜ਼ਾਰ, ਸਾਨੂੰ ਜਿਉਂਦੇ ਕੀਤਾ ਮਹਾਰਾਜ ਨੇ, ਆਪਣੇ ਪੁੱਤਰ ਕੁਰਬਾਨ ਸਾਡੇ ਤੋਂ ਕਰਕੇ।
ਹੂੰ ਹੂੰ ਨਾਦੀ ਪੁੱਤਰ ਆਪਾਂ ਉਹਨਾਂ ਦੇ ਬਾਹਰ ਦੀ ਸੁਤ ਚਾਰ। ਹੂੰ ਹੂੰ ਹੂੰ
ਸਾਡਾ ਫਰਜ਼ ਆ ਵੀ ਹੁਣ ਆਪਾਂ ਦਸਮ ਪਾਤਸ਼ਾਹ ਮਹਾਰਾਜ ਦੇ ਪੁੱਤਰ ਬਣ ਕੇ ਦਿਖਾਈਏ।
ਹਾਂ, ਛੋਟੇ ਸਾਹਿਬਜ਼ਾਦੇ ਤਾਂ ਦਿਖਾਤਾ, ਵੱਡੇ ਸਾਹਿਬਜ਼ਾਦੇ ਨੇ ਦਿਖਾਤਾ, ਛੋਟੇ ਨੇ ਦਿਖਾਤਾ, ਚਾਰੋਂ ਸਾਹਿਬਜ਼ਾਦੇ ਨੇ ਦਿਖਾਤਾ ਵੀ ਤਾਂ ਤੁਹਾਡੇ ਪੁੱਤ, ਉਹਨਾਂ ਦੇ ਪੁੱਤਰਾ।
ਹਾਂ, ਪੁੱਤਰ ਬਣ ਗਏ, ਪਰ ਖਾਲਸਾ ਪੁੱਤਰ ਨਹੀਂ ਬਣ ਰਿਹਾ, ਮੈਂ ਡੋਲ ਰਿਹਾ, ਕਿਉਂਕਿ ਇਹ ਵੀ ਜਿਹੜਾ ਸਿੱਖ ਬਾਣੀ ਨਹੀਂ, ਬਾਣੀ ਤੋਂ ਜਿਹੜਾ ਟੁੱਟ ਗਿਆ ਉਹ ਡੋਲੇਗਾ ਹੀ ਡੋਲੇਗਾ।
ਖਾਲਸਾ ਪਤਾ ਨਹੀਂ ਕਿਉਂ ਡੋਲ ਰਿਹਾ ਹੈਗਾ। ਹੂੰ ਡੋਲੇਗਾ। ਮੈਨੂੰ ਇਹ ਲੱਗਦਾ ਗਾ ਵੀ ਜਿੱਥੇ ਹਰ ਇੱਕ ਗੁਰਸਿੱਖ ਦਾ ਫਰਜ਼ ਬਣਦਾ ਸ਼ਬਦ ਗੁਰੂ ਨੂੰ ਆਪਦਾ ਗੁਰੂ ਬਣਾ ਕੇ ਰੱਖਣਾ, ਮੈਨੂੰ ਇਹ ਲੱਗਦਾ ਸਾਰਿਆਂ ਦਾ ਜ਼ੋਰ ਹੀ ਇਹ ਲੱਗਿਆ ਹੋਇਆ ਵੀ ਸ਼ਬਦ ਨਾਲੋਂ ਤੋੜ ਕੇ ਦੇਹ ਨਾਲ ਜੋੜੀਏ।
ਹਾਂ, ਸ਼ਬਦ ਨਾਲ ਤੋਂ, ਹਾਂ ਸ਼ਬਦ ਨਾਲ ਜੋ ਹੌਲੀ ਹੌਲੀ ਹੁਣ ਹੁਣ ਜੇ ਆਪਾਂ ਗੱਲਾਂ ਸੁਣਦੇ ਹਾਂ, ਇਹਦਾ ਸ਼ੁਰੂਆਤ ਆ ਵੀ ਦਸਮ ਬਾਣੀ ਹਨਾ, ਗੁਰੂ ਗ੍ਰੰਥ ਸਾਹਿਬ ਵੀ ਬਾਣੀ ਨਹੀਂ ਹੈ ਦਸਮ ਪਾਤਸ਼ਾਹ ਦਸਮ ਗ੍ਰੰਥ, ਇਹਨਾਂ ਨੇ ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ ਆਉਣਾ, ਇਹਨਾਂ ਨੇ ਲੈ ਕੇ ਆਉਣਾ।
ਹੂੰ ਹਾਂ, ਲੈ ਕੇ ਆਉਣਾ ਗਾ
ਕਿਉਂਕਿ ਅੱਜ ਦੇਖਦੇ ਹਾਂ ਵੀ ਹੁਣ ਕਈ ਤਾਂ ਰਾਗਮਾਲਾ ਤੇ ਵੀ ਕਿੰਤੂ ਪਰੰਤੂ ਕਰਨ ਲੱਗ ਕਰਨ ਲੱਗ ਗਏ ਵੀ ਰਾਗਮਾਲਾ ਬਾਣੀ ਨਹੀਂ ਹੈਗੀ।
ਲਾਗੇ ਕਰਦੀ।
ਉਹ ਕਿਉਂ ਕਰਦੇ ਆ?
ਹਾਂਜੀ ਹਾਂਜੀ।
ਕਹਿੰਦੇ ਵੀ ਉਹ ਤੇ ਮਹੱਲਾ ਨਹੀਂ ਲਿਖਿਆ ਹੋਇਆ। ਤੇ ਇੱਕ ਹੋਰ ਮੈਂ ਤੁਹਾਨੂੰ ਇਸੇ ਗੱਲ ਦੱਸਦਾ ਵੀ ਹੁਣ ਅੱਜ ਰਾਗਮਾਲਾ ਤੇ ਹੋਇਆ, ਕੱਲ੍ਹ ਨੂੰ ਜਪਜੀ ਸਾਹਿਬ ਤੇ ਕਰਨਗੇ, ਮਹੱਲਾ ਉਹ ਤੇ ਵੀ ਹੈ ਨਹੀਂ।
ਹੂੰ ਹੂੰ ਹਾਂ ਵੀ ਇਹਤੇ ਵੀ ਮਹੱਲਾ ਨਹੀਂ ਲਿਖਿਆ ਵਾ।
ਹਾਂ, ਉਹ ਆਖਣਗੇ ਵੀ ਇਹ ਤੇ ਮਹੱਲਾ ਹੈ ਨਹੀਂ।
ਹਾਂ ਹੂੰ
ਹੁਣ ਦੋ ਹੀ ਚੀਜ਼ਾਂ ਹੁੰਦੀਆਂ ਕਿਸੇ ਵੀ ਚੀਜ਼ ਦੀਆਂ, ਆਦਿ ਆ ਤੇ ਅੰਤ ਹੈ।
ਹਾਂ, ਅੰਤ ਹੈ,
ਦੋਵੇਂ ਚੀਜ਼ਾਂ ਨੂੰ ਤੁਸੀਂ ਆਦਿ ਤੇ ਅੰਤ ਖਤਮ ਕਰ ਦੇ, ਵਿੱਚ ਵਾਲੀ ਚੀਜ਼ ਖਤਮ ਆ।
ਖਤਮ ਹੋ ਜਾਂਦੀ ਹੈ ਜੀ।
ਅੰਤ ਤੋਂ ਅੰਤ ਨੂੰ ਇਹ ਪਾਸੇ ਕਰ ਰਹੇ ਆ ਰਾਗਮਾਲਾ ਨੂੰ।
ਹੂੰ
ਜਪਜੀ ਸਾਹਿਬ ਆਦਿ ਆ, ਉਹ ਵੀ ਇਹਨਾਂ ਨੇ ਚੱਕਤਾ ਵੀ ਕਹਿਤਾ ਵੀ ਇਹ ਵੀ ਬਾਣੀ ਨਹੀਂ, ਫਿਰ ਵਿੱਚ ਰਹਿ ਕੀ ਗਿਆ?
ਹੂੰ ਹੂੰ ਰਹਿ ਕੀ ਗਿਆ।
ਜਿਵੇਂ ਆਦਿ ਤੇ ਮੁੱਢ ਅੰਤ ਜਦੋਂ ਪੱਟਤਾ ਉਦੋਂ ਫਿਰ ਵਿਚਾਲੇ ਜਿਹੜੀ ਚੀਜ਼ ਆਪੇ ਚੱਕੀ ਜਾਂਦੀ ਆ।
ਹੂੰ
ਹੁਣ ਜਿਵੇਂ ਆਪਾਂ ਕੜਾਹਾ ਚੱਕਦੇ ਹਾਂ, ਕੜਾਹਾ ਚੱਕਦੇ ਹਾਂ, ਕੁੰਡੇ ਚੱਕਦੇ ਦੋਨੇ ਵਿੱਚੋਂ ਆਪੇ ਵਿਚਾਲੋਂ ਆਪੇ ਚੱਕਿਆ ਜਾਣਾ ਉਹਨੇ।
ਹੂੰ ਜੇ ਕੁੰਡੇ ਨਾ ਹੋਣ। ਹਾਂਜੀ ਹਾਂਜੀ ਹਾਂਜੀ।
ਕੜਾਹੇ ਨੂੰ ਜਦੋਂ ਚੱਕਾਂਗੇ ਕੁੰਡਿਆਂ ਤੋਂ ਚੱਕ ਲਓ, ਵਿਚਾਲੋਂ ਆਪੇ, ਵਿਚਾਲੋਂ ਚੱਕਣ ਦੀ ਲੋੜ ਨਹੀਂ, ਕੁੰਡੇ ਚੱਕੋ ਆਪਦੇ ਆਪ ਚੱਕਿਆ ਜਾਣਾ।
ਹਾਂ ਨਾ ਸਹੀ ਗੱਲ ਹੈ।
ਹੁਣ ਉਹਨਾਂ ਨੇ ਬਾਣੀ ਜਪਜੀ ਸਾਹਿਬ ਦੀ ਚੱਕ, ਰਾਗਮਾਲਾ ਚੱਕ ਲਈ, ਜਪਜੀ ਸਾਹਿਬ ਚੱਕ ਦੇਣਗੇ, ਕਿਉਂਕਿ ਆਖਣਗੇ ਵੀ ਮਹੱਲਾ ਨਹੀਂ ਲਿਖਿਆ।
ਹਾਂ ਹੂੰ ਹਾਂ ਹਾਂਜੀ ਹਾਂ
ਮਹੱਲੇ ਕਰਕੇ ਕਹਿੰਦੇ ਆ ਵੀ ਵੀ ਰਾਗਮਾਲਾ ਤੇ ਮਹੱਲਾ ਨਹੀਂ ਲਿਖਿਆ, ਜਪਜੀ ਸਾਹਿਬ ਤੇ ਮਹੱਲਾ ਨਹੀਂ ਲਿਖਿਆ, ਉਹ ਆਖਣਗੇ ਮਹੱਲਾ ਇਹ ਤੇ ਵੀ ਨਹੀਂ ਲਿਖਿਆ, ਵੀ ਇਹ ਵੀ ਮਹਾਰਾਜ ਦੀ ਬਾਣੀ ਨਹੀਂ ਹੈਗੀ।
ਹਾਂ ਹੂੰ
ਫਿਰ ਵਿੱਚ ਕੀ ਰਹਿ ਗਿਆ? ਇਹ ਉਹਨਾਂ ਕੋਸ਼ਿਸ਼ ਕਰ ਰਹੇ ਹੌਲੀ ਹੌਲੀ ਵੀ ਇਹਨਾਂ ਨੂੰ ਸ਼ਬਦ, ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਿੱਖਾਂ ਨੂੰ ਤਾਕਤ ਦੇ, ਅਬਦਾਲੀ ਨੂੰ ਪਤਾ ਲੱਗਿਆ ਵੀ ਤਾਕਤ ਕਿੱਥੋਂ ਮਿਲ ਰਹੀ ਹੈ।
ਰਹਿ ਕੀ ਗਿਆ। ਹੂੰ ਗੁਰਬਾਣੀ ਤੋਂ।
ਕਹਿੰਦੇ ਇੱਕ ਅੰਮ੍ਰਿਤਸਰ ਸਰੋਵਰ ਹੈ, ਉਹ ਇਹਨਾਂ ਨੇ ਹੁਣ ਸਿੱਖ ਪ੍ਰਚਾਰਕਾਂ ਹੀ ਤੋੜਨ ਲੱਗ ਗਏ।
ਹਾਂ ਹਾਂ
ਕਹਿੰਦੇ ਆਮ ਵੀ ਇਹ ਤਾਂ ਪਾਣੀ ਆ, ਸਰੋਵਰ ਨੂੰ ਕਹਿਣ ਲੱਗ ਗਏ ਪਾਣੀ, ਪ੍ਰਚਾਰਕ ਕਹਿਣ ਲੱਗ ਗਏ ਪਾਣੀ, ਕਹਿਣ ਲੱਗ ਗਏ ਅੰਮ੍ਰਿਤ ਸਰੋਵਰ ਨੂੰ।
ਹੂੰ ਹਾਂ, ਪ੍ਰਚਾਰਕ ਕਹਿਣ ਲੱਗ ਗਏ। ਹੂੰ ਹੂੰ ਹੂੰ
ਕਿਉਂਕਿ ਉਹ ਜਦੋਂ ਅਬਦਾਲੀ ਨੇ ਪੁੱਛਿਆ ਉਹਨਾਂ ਨੂੰ ਤਾਕਤ ਕਿੱਥੋਂ ਮਿਲਦੀ ਹੈ, ਕਹਿੰਦੇ ਇੱਕ ਆਬੇ ਹਯਾਤ ਅੰਮ੍ਰਿਤ ਵੀ ਇੱਕ ਤਾਂ ਵੀ ਹਾਂ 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 ਵੀ ਉਹ
ਹਾਂ ਵੀ ਅੰਮ੍ਰਿਤਸਰ ਸਾਹਿਬ ਆਉਂਦੇ ਨੇ, ਇਸ਼ਨਾਨ ਕਰਦੇ ਨੇ ਤੇ ਇੱਥੇ ਮਤਲਬ ਤਰੋਤਾਜ਼ਾ ਹੋ ਕੇ ਦੁਬਾਰੇ ਫੇਰ ਕੋਈ ਆਪਦੇ ਜੀਵਨ ਦਾ ਮਨੋਰਥ ਬਣਾ ਕੇ ਫਿਰ ਚਲੇ ਜਾਂਦੇ ਨੇਗੇ।
ਹਾਂ ਉੱਥੋਂ ਵੀ ਤੋੜਨ ਲੱਗ ਗਏ ਹੌਲੀ ਹੌਲੀ ਇਹਨਾਂ ਨੇ ਗੁਰਬਾਣੀ ਤੋਂ ਤੋੜਨ ਲੱਗ ਜਾਣਾ।
ਹਾਂ ਹੂੰ
ਤੇ ਇਹ ਤਰੀਕੇ ਅਪਣਾ ਅਪਣਾ ਕੇ ਦੇਹਾਂ ਦੇ ਨਾਲ, ਜਿੱਥੋਂ ਮਹਾਰਾਜ ਨੇ ਆਖਿਆ ਸੀ ਵੀ ਦੇਹ ਗੁਰੂ ਨੂੰ ਡੰਮ ਲਾਤਾ ਸੀ ਮਹਾਰਾਜ ਦਸਮ ਪਾਤਸ਼ਾਹ ਵੀ ਅੱਜ ਤੋਂ ਬਾਅਦ ਦੇਹ ਗੁਰੂ ਨਹੀਂ ਹੋਊਗਾ ਕਦੇ ਵੀ, ਵੀ ਹਾਂ ਵੀ ਮਾ ਸਿੱਖ ਨੇ ਕਦੇ ਵੀ ਜਾ ਕੇ ਕਿਸੇ ਦੇਹ ਅੱਗੇ ਸੀਸ ਨਹੀਂ ਝੁਕਾਉਣਾ।
ਹਾਂ, ਸ਼ਬਦ ਹੀ ਗੁਰੂ ਹੋਊਗਾ। ਹੂੰ।
ਤੇ ਉਹ ਇਹ ਫੇਰ ਉਹੀ ਵੀ ਇਹਨਾਂ ਫਿਰ ਚੱਲ ਪਏ ਵੀ ਸਰੀਰਾਂ ਨੂੰ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਲਾ ਜ਼ਿਆਦਾ ਦੇਖਦੇ ਹਾਂ ਅਸੀਂ, ਸਰੀਰਾਂ ਨੂੰ ਮੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਇੰਨਾ ਡਰ ਨਹੀਂ ਜਿੰਨਾ ਸਰੀਰ ਦਾ ਡਰ ਪੈ ਗਿਆ ਕਿਸੇ ਦਾ।
ਉਸ ਪਾਸੇ ਫਿਰ ਚੱਲ ਪਏ। ਹੂੰ। ਹਾਂ। ਹੂੰ ਹੂੰ ਹੂੰ
ਸਰੀਰ ਦਾ ਭੈ ਜ਼ਿਆਦਾ ਖਾਂਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਡਰ ਨਹੀਂ ਉਹਨਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਭੈ ਨਹੀਂ।
ਹੂੰ ਹੂੰ।
ਜੇ ਪਰ ਮਹਾਰਾਜ ਨੇ ਆਖਿਆ ਵੀ ਜਿਹੜਾ ਬਾਣੀ ਦਾ ਅਦਬ ਨਹੀਂ ਕਰਦਾ, ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਬਚਨਾਂ ਵੀ ਉਹ ਸਾਡਾ ਸਿੱਖ ਨਹੀਂ ਹੈ।
ਸਿੱਖ ਨਹੀਂ ਹੈਗਾ।
ਹਾਂ ਵੀ ਇਸ ਕਰਕੇ ਬਾਣੀ ਦਾ ਸਾਨੂੰ ਮਨ ਤੋਂ ਭੈ ਰੱਖ ਕੇ ਵੀ ਜਦੋਂ ਵੀ ਅਸੀਂ ਕਿਤੇ ਵੀ ਜਾਣਾ, ਸਾਨੂੰ ਦੇਖਣਾ ਚਾਹੀਦਾ ਵੀ ਮੇਰਾ ਗੁਰੂ ਇਸ ਪਾਸੇ ਮੈਨੂੰ ਜਾਣ ਦੀ ਇਜਾਜ਼ਤ ਦਿੰਦਾ ਕਿ ਨਹੀਂ ਦਿੰਦਾ।
ਹੂੰ ਹੂੰ। ਨਹੀਂ ਦਿੰਦਾ। ਹੂੰ
ਹਾਂ ਵੀ ਆਪਾਂ ਇਹ ਦੇਖਣਾ, ਸਾਡਾ ਪ੍ਰਚਾਰਕ ਹੋਣ ਦੇ ਨਾਤੇ ਵੀ, ਸਿੱਖ ਹੋਣ ਦੇ ਨਾਤੇ, ਜਿਹੜਾ ਗੁਰਬਾਣੀ ਦਾ ਗਿਆਨ ਰੱਖਦਾ ਹੁਣ ਤਾਂ ਖਾਸ ਕਰਕੇ ਉਹਨਾਂ ਨੂੰ ਪਤਾ ਹੈ, ਚਲੋ ਜਿਹੜੇ ਨੂੰ ਨਹੀਂ ਪਤਾ ਉਹ ਤਾਂ ਆਪਾਂ ਕਹਿ ਦਿਆਂਗੇ ਵੀ ਇਹਨਾਂ ਨੂੰ ਪਤਾ ਨਹੀਂ, ਵੀ ਜਿਹੜਾ ਹੁਣ ਪ੍ਰਚਾਰ ਕਰਨ ਵਾਲਾ ਖੁਦ ਉਹਨੂੰ ਤਾਂ ਪਤਾ ਵੀ ਆਪਾਂ ਇਹ ਰਾਹ ਤੇ ਨਹੀਂ ਜਾਣਾ, ਵੀ ਗੁਰੂ ਆਪਾਂ ਨੂੰ ਇਸ ਗੱਲ ਤੋਂ ਮਨਾਹੀ ਕਰ ਰਿਹਾ।
ਹੂੰ ਹੂੰ ਹੂੰ। ਪਤਾ ਹੈਗਾ। ਨਹੀਂ ਜਾਣਾ।
ਮਹਾਰਾਜ ਨੇ ਆਖਿਆ ਵੀ ਕਿਉਂਕਿ ਜੇ ਆਪਾਂ ਆਖੀਏ ਵੀ ਉਹ ਤਾਂ ਭਾਈ ਵੀ ਮਹਾਂਪੁਰਸ਼ ਸੀ ਇੱਕ, ਵੀ ਮਹਾਂਪੁਰਸ਼ਾਂ ਦੇ ਪਾਸ ਮਹਾਂਪੁਰਸ਼ ਚਲੇ ਗਏ, ਪਰ ਉਹਨਾਂ ਨੇ ਮਹਾਂਪੁਰਸ਼ਾਂ ਵਾਲੇ ਤਰੀਕੇ ਨਾਲ ਤਾਂ ਨਹੀਂ ਉਹਨਾਂ ਨੂੰ ਆਪਦੇ ਨਾਲ ਤਾਂ ਨਹੀਂ ਬਿਠਾਇਆ, ਉਹਨਾਂ ਨੇ ਥੱਲੇ
ਹੂੰ ਹੂੰ। ਹਾਂ, ਆਪਾਂ ਮਹਾਂਪੁਰਸ਼ ਇੱਕ ਦੂਜੇ ਨਾਲ ਮਿਲਦੇ ਦੇਖੇ ਨੇ, ਕਿਵੇਂ ਗਲ ਮਿਲਦੇ ਨੇ ਉੱਠ ਕੇ, ਕਿਵੇਂ ਸਤਿਕਾਰ ਕਰਦੇ ਨੇ, ਕਿਵੇਂ ਬਰਾਬਰ ਬਿਠਾਉਂਦੇ ਨੇ।
ਮਿਲਦੇ ਦੇਖਿਓ, ਗਲ ਮਿਲਦੇ ਆ, ਸਤਿਕਾਰ ਕਰ ਕਰਦੇ ਆ, ਬਰਾਬਰ ਬਿਠਾ ਬਰਾਬਰ ਬਿਠਾਉਂਦੇ ਆ, ਬਰਾਬਰ ਬਿਠਾਉਂਦੇ ਆ।
ਹਾਂ,
ਉਹਨਾਂ ਨੇ ਉਹ ਉਹਨਾਂ ਨੂੰ ਬਿਠਾਇਆ, ਥੱਲੇ ਬਿਠਾਇਆ ਉਹਨਾਂ ਨੇ, ਉਹਨਾਂ ਨੂੰ ਬਰਾਬਰ ਨਹੀਂ ਬਿਠਾਇਆ।
ਬਿਠਾਇਆ ਜਾਂਦਾ ਨਹੀਂ, ਉਹ ਕਿਰਪਾ ਵੀ ਮੰਗ ਰਹੇ ਨੇ ਨਾ ਤੋਂ।
ਹਾਂ ਕਿਰਪਾ ਦੀ ਮੰਗ ਕਰ ਰਹੇ ਆ। ਤੇ ਨਾਲੇ ਇੱਕ ਹੋਰ ਗੱਲ ਆ ਵੀ ਜਦੋਂ ਉਹਨਾਂ ਨੇ ਹੁਣ ਇਹ ਜੇ ਗਏ ਗਿਆ ਉਹਨਾਂ ਨੂੰ ਥੱਲੇ ਬਿਠਾਇਆ, ਇਹਨਾਂ ਨੇ ਉਹ ਕੀਤਾ ਸੋਚਿਆ ਵੀ ਇਹਨਾਂ ਨੇ ਉਹ ਕਰਕੇ ਥੱਲੇ ਬਿਠਾ ਤਾ ਉਹਨਾਂ ਨੂੰ, ਵੀ ਸਿੱਖ ਨੂੰ ਹੁਣ ਵੀ ਇਹਦਾ ਮਤਲਬ ਵੀ ਅਸੀਂ ਥੱਲੇ ਲੈ ਜਾਂਦਾ, ਆਪ ਉੱਚੇ ਹੋਣ ਦਾ ਯਤਨ ਕਰ ਰਹੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸਾਡੇ ਪੂਰਵਜਾਂ ਦੀਆਂ ਕੁਰਬਾਨੀਆਂ ਦੇ ਕਰਕੇ ਤੁਸੀਂ ਉੱਚੇ ਇੱਥੇ ਬੈਠੇ ਹੋ, ਵੀ ਜੇ ਉਹ ਕੁਰਬਾਨੀਆਂ ਨਾ ਕਰਦੇ ਤਾਂ ਵੀ ਤੁਸੀਂ ਉੱਚੇ ਹੋਣ ਵਾਲੇ ਹੈ ਨਹੀਂ ਸੀ।
ਹੂੰ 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 ਹੂੰ। ਉੱਚੇ ਹੋ ਕੇ ਬੈਠੇ ਹੋ। ਹੂੰ ਹੂੰ
ਤੇ ਨਾਲੇ ਜੋ ਪਰਮਾਰਥ ਦੀ ਆਪਾਂ ਗੱਲ ਕਰੀਏ ਵੀ ਆਪਣੀ ਪਰਮਾਰਥ ਦਾ ਸੀ ਗਿਆਨ, ਰੱਬ ਦੀ ਪ੍ਰਾਪਤੀ ਵਾਸਤੇ ਅਸੀਂ ਉੱਥੇ ਗਏ ਹਾਂ। ਜੇ ਉਹ ਗਿਆਨੀ ਜੀ ਜਾਂ ਹੋਰ ਵੀ ਉਹਨਾਂ ਨੂੰ ਮੰਨਣ ਲੱਗੇ ਹਜੇ ਵੀ ਉਹਨਾਂ ਦਾ ਪੱਖ ਰੱਖਦੇ ਆ, ਚਲੋ ਪੱਖ ਰੱਖਣਾ ਚਾਹੀਦਾ, ਪਰ ਉਹ ਇਹ ਗੱਲ ਕਰਦੇ ਵੀ ਉੱਥੇ ਉਹ ਪਰਮਾਰਥ ਦਾ ਗਿਆਨ ਵਾਸਤੇ ਸਾਧੂ ਸਾਧੂ ਕੋਲੇ ਜਾਂਦਾ, ਪਰਮਾਰਥ ਦਾ ਗਿਆਨ ਲੈਣ ਵਾਸਤੇ ਜਾਂਦਾ।
ਹੂੰ ਹੂੰ ਹੂੰ
ਪਰਮਾਰਥ ਦਾ ਗਿਆਨ ਕੀ ਹੈ? ਵੀ ਪਰਮਾਤਮਾ ਦੀ ਪ੍ਰਾਪਤੀ, ਇਹ ਗਿਆਨ ਆ ਪਰਮਾਰਥ ਦਾ, ਵੀ ਪਰਮਾਤਮਾ ਪਰਮਾਤਮਾ ਦਾ ਗਿਆਨ ਜਿਹੜਾ ਉਹਦੀ ਪ੍ਰਾਪਤੀ ਦਾ।
ਹੂੰ। ਠੀਕ ਹੈ ਜੀ। ਹੂੰ ਹੂੰ
ਤੇ ਆਪਾਂ ਹੁਣ ਆਪਾਂ ਅਰਦਾਸ ਰੋਜ਼ਾਨਾ ਦੋਹਰਾ ਪੜ੍ਹਦੇ ਹਾਂ ਮਹਾਰਾਜ ਦਾ, ਉਹਦੇ 'ਚ ਆਪਾਂ ਪੜ੍ਹਦੇ ਹਾਂ ਵੀ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਿਓ ਚਾਹੇ।
ਹੂੰ। ਗੁਰੂ ਮਨ ਗ੍ਰੰਥ। ਹੂੰ ਹੂੰ।
ਜਿਹਨੇ ਪਰਮਾਤਮਾ ਨੂੰ ਮਿਲਣਾ ਉਹ ਕੀ ਕਰੇ? ਖੋਜ ਸ਼ਬਦ ਮਾਨੇ।
ਖੋਜ ਸ਼ਬਦ ਮੈਂ ਲਿਖੋ। ਹੂੰ।
ਹੁਣ ਉੱਥੇ ਇੱਕ ਮੈਂ ਵੀਡੀਓ ਦੇਖੀ, ਉਹ ਕਹਿੰਦੇ ਵੀ ਉਹ ਵੀ ਅੱਗੋਂ ਕਹਿੰਦੇ ਵੀ ਬਾਣੀ ਪੜ੍ਹ ਲਓ ਤੁਸੀਂ।
ਹਾਂ, ਸਹੀ ਗੱਲ।
ਹਾਂ ਉਹ ਕਹਿੰਦੇ ਉਹ ਕਹਿੰਦੇ ਨਾਮ ਜਪੋ ਬਾਣੀ ਪੜ੍ਹੋ।
ਉਹ ਕਹਿੰਦੇ ਨੇ ਨਾਮ ਜਪੋ, ਗੁਰਬਾਣੀ ਪੜ੍ਹੋ।
ਹਾਂ ਇਹਦਾ ਮਤਲਬ ਵੀ ਆਪਾਂ ਸ਼ਬਦ ਨੂੰ ਖੁਦ ਖੋਜਦੇ ਹਾਂ, ਸਾਨੂੰ ਕੋਈ ਹੋਰ ਦੱਸ ਰਿਹਾ।
ਹੂੰ।
ਵੀ ਜਿਹੜੇ ਅਸੀਂ ਰੋਜ਼ ਪੜ੍ਹਨ ਵਾਲੇ ਉਹਨਾਂ ਨੂੰ ਪਤਾ ਹੀ ਨਹੀਂ ਵੀ ਆਪਾਂ ਸ਼ਬਦ ਨੂੰ ਖੋਜਣਾ, ਵੀ ਸਾਰਾ ਕੁਝ ਇੱਥੇ ਹੀ ਪਿਆ।
ਦੱਸ ਰਿਹਾ ਹੈਗਾ। ਬਿਲਕੁਲ। ਹੂੰ
ਇਸ ਕਰਕੇ ਆਪਾਂ ਨੂੰ ਚਾਹੀਦਾ ਪ੍ਰਚਾਰਕ ਹੋਣ ਦੇ ਨਾਤੇ ਕੋਈ ਵੀ ਇਨਸਾਨ ਕੋਈ ਵੀ ਹੈ, ਸਾਨੂੰ ਕਿਤੇ ਵੀ ਹੋਰ, ਕਿਉਂਕਿ ਡੇਰਾਵਾਦ ਜਿਹੜਾ ਬਹੁਤ ਖਤਰਨਾਕ ਜਿਹੜਾ ਕੌਮ ਨੂੰ ਖਤਮ ਕਰਨ ਵਾਸਤੇ ਖਤਮ ਕਰਨ ਤੇ ਲੱਗੇ ਤਰੀਕੇ, ਹਾਂ ਹੋਰ ਤਰੀਕੇ ਨਾਲ, ਪਤਾ ਨਹੀਂ ਲੱਗ ਰਿਹਾ ਸਾਨੂੰ, ਹੌਲੀ ਹੌਲੀ ਤਰੀਕੇ ਨਾਲ ਇਹ ਢਾਹ ਲਾਉਣ 'ਤੇ ਸਾਨੂੰ ਲੱਗੇ ਹੋਏ ਆ।
ਹੂੰ ਖਤਮ ਕਰਨ ਲੱਗੇ ਹੋਏ, ਹੋਰ ਤਰੀਕੇ ਨਾਲ ਢਾਹ ਲਾ ਰਿਹਾ। ਹੂੰ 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 ਹੂੰ
ਅਤੇ ਇਸ ਕਰਕੇ ਸਾਨੂੰ ਇਹਨਾਂ ਤੋਂ ਸੁਚੇਤ ਹੋਣਾ ਚਾਹੀਦਾ ਵੀ ਇਹੋ ਜਿਹੀਆਂ ਗੱਲਾਂ ਤੋਂ, ਇਹੋ ਜਿਹੇ ਡੇਰਾਵਾਦ ਤੋਂ ਸਾਨੂੰ ਸੁਚੇਤ ਹੋਣ ਦੀ ਲੋੜ ਆ ਵੀ ਆਪਾਂ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਾਂ 'ਚ ਰਹੀਏ, ਗੁਰਬਾਣੀ ਦੀ, ਗੁਰੂ ਦੀ ਉਹਨਾਂ ਹੀ ਬਚਣਾ, ਹਾਂ ਸੁਖੀ ਬਸਾਂਗੇ।
ਹੂੰ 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 ਜਿੰਨਾ ਆਪਦੇ ਗੁਰੂ ਦੀ ਓਟ ਆਸਰੇ 'ਚ ਰਹਾਂਗੇ ਉਹਨੇ ਸੁਖੀ ਬਸਾਂਗੇ।
ਕਿਉਂਕਿ ਮਹਾਰਾਜ ਨੇ ਆਖਿਆ ਵੀ ਜਿਹੜਾ ਵੀ ਸਿੱਖ ਗੁਰੂ ਦੀ ਸ਼ਰਨ 'ਚ ਆ ਗਿਆ, ਵੀ ਗੁਰੂ ਦੇ ਪਾਸ ਜਿਹੜਾ ਵੀ ਜਿਹੜਾ ਗੁਰੂ ਤੋਂ ਬੇਮੁਖ ਹੋ ਗਿਆ, ਵਿਛੜ ਚੋਟਾਂ ਖਾਵੇ, ਉਹ ਚੋਟਾਂ ਹੀ ਖਾਊਗਾ, ਉਹ ਉਹ ਲਾਂਭੇ ਹੀ ਲਊਗਾ ਜਿਹੜਾ ਗੁਰੂ ਤੋਂ ਦੂਰ ਜਾਂਦਾ।
ਹੂੰ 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 ਠੀਕ ਹੈ, ਹਾਂ ਸਹੀ ਗੱਲ ਹੈ। ਉਲਾਂਭਾ ਖੱਟ ਲਿਆ, ਦੇਖ ਲਓ।
ਹਾਂ ਖੱਟ ਲਿਆ, ਬਹੁਤ ਵੱਡਾ ਲਾਂਭਾ ਖੱਟ।
ਜੇ ਨਾ ਮੇਰੇ ਖਿਆਲ ਦੇ ਵਿੱਚ ਸਾਡੇ ਪ੍ਰਚਾਰਕ ਜਾਂ ਆਗੂ ਨਾ ਜਾਂਦੇ ਤਾਂ ਮੈਨੂੰ ਲੱਗਦਾ ਆਪਾਂ ਵੀ ਚਰਚਾ ਨਾ ਕਰਦੇ ਹੁੰਦੇ ਇੱਥੇ ਬੈਠੇ, ਹਨਾ, ਕਿਉਂਕਿ ਉਲਾਂਭਾ ਖੱਟਿਆ ਤੇ ਆਪਾਂ ਨੂੰ ਇਸ ਗੱਲ ਦਾ ਲਾਂਭਾ ਵੀ ਆ ਵੀ ਸਾਡਾ
ਹਾਂ ਹਾਂਜੀ ਹਾਂ, ਹੁਣ ਗੱਲਾਂ ਕਰਦੇ ਆ, ਹੁਣ ਆਪਾਂ ਨੂੰ ਵੀ ਹੁੰਦਾ ਹੀ ਆ ਕੱਲ੍ਹ ਨੂੰ ਆਪਣੇ 'ਤੇ ਕੋਈ ਕਿੰਤੂ ਪਰੰਤੂ, ਉਹ ਸਾਰਿਆਂ ਦੀ ਗੁੱਲ ਇੱਕ ਹੁਣ ਕਹਿੰਦੇ ਨਾ ਮੱਝ ਇੱਕ ਲਿਬੜੀ ਹੁੰਦੀ, ਸਾਰਿਆਂ ਨੂੰ ਲਪੇਟ ਦਿੰਦੀ, ਉਹ ਐਂ ਆ ਵੀ ਸਾਰੇ ਅਗਲਾ ਕਹਿੰਦਾ ਵੀ ਸਿੱਖ ਵੀ ਉੱਥੇ ਜਾਂਦੇ ਆ, ਐਂ ਹੁਣ ਸਾਰਿਆਂ ਦੀ ਉਹ ਕਿੰਤੂ ਪਰੰਤੂ ਹੁੰਦਾ ਫਿਰ।
ਹਾਂ ਲਵੇੜ ਦਿੰਦੀ ਆ। ਹੂੰ
ਇਸ ਕਰਕੇ ਸਾਨੂੰ ਵੀ ਚਾਹੀਦਾ ਵੀ ਸੁਚੇਤ ਹੋਈਏ ਇਹਨਾਂ ਗੱਲਾਂ ਤੋਂ, ਪ੍ਰਚਾਰਕ ਹੋਣ ਦਾ ਨਾਤੇ ਤਾਂ ਸਾਨੂੰ ਖਾਸ ਕਰਕੇ।
ਹੂੰ ਬਹੁਤ ਬਹੁਤ ਧੰਨਵਾਦ। ਤੇ ਦਰਸ਼ਕੋ, ਅੱਜ ਆਪਣੇ ਇਸ ਐਪੀਸੋਡ ਦੇ ਵਿੱਚ ਆਪਾਂ ਗਿਆਨੀ ਜੀ ਨਾਲ ਗੱਲਬਾਤ ਕੀਤੀ ਆ ਤੇ ਮੈਨੂੰ ਲੱਗਦਾ ਸਾਰਿਆਂ ਨੂੰ ਇਸ ਵੀਡੀਓ ਦਾ ਮਨੋਰਥ ਪਤਾ ਲੱਗ ਗਿਆ ਹੋਵੇਗਾ ਤੇ ਸਾਨੂੰ ਵੀ ਲੋੜ ਆ ਗਈ ਕਿ ਅਸੀਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਪੁੱਤਰ ਹੋਣ ਦੇ ਨਾਤੇ ਇਹਨਾਂ ਗੱਲਾਂ ਤੋਂ ਅਵੇਅਰ ਰਹੀਏ, ਸਤਰਕ ਰਹੀਏ ਕਿ ਅਸੀਂ ਕਿਸੇ ਗਲਤ ਰਾਹ ਤੇ ਤਾਂ ਨਹੀਂ ਜਾ ਰਹੇ।
ਹਾਂਜੀ,
ਸਾਨੂੰ ਹਮੇਸ਼ਾ ਆਪਣੀਆਂ ਅੱਖਾਂ ਖੋਲ੍ਹ ਕੇ ਰੱਖਣੀਆਂ ਚਾਹੀਦੀਆਂ ਨੇ। ਤੇ ਜਿੱਥੋਂ ਤੱਕ ਵਿਚਾਰ ਚਰਚਾ ਦੀ ਗੱਲ ਆ, ਆਪਾਂ ਕਿਸੇ ਨਾਲ ਵੀ ਵਿਚਾਰ ਚਰਚਾ ਬੈਠ ਕੇ ਕਰ ਸਕਦੇ ਹਾਂਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪਰ ਜਦੋਂ ਸੀਸ ਝੁਕਾਉਣ ਦੀ ਗੱਲ ਆ ਜਾਂਦੀ ਆ, ਜਦੋਂ ਆਪਣੇ ਬਰਾਬਰ ਗੱਲਬਾਤ ਕਰਨ ਵਾਲਾ ਆਪਾਂ ਨੂੰ ਬਰਾਬਰਤਾ ਦਾ ਅਧਿਕਾਰ ਨਾ ਦਿੰਦਾ ਹੋਵੇ, ਨੀਵੇਂ ਬਿਠਾਉਂਦਾ ਹੋਵੇ, ਤਾਂ ਉੱਥੇ ਸ਼ਾਇਦ ਕਿਸੇ ਵੀ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਨੂੰ ਨਹੀਂ ਜਾਣਾ ਚਾਹੀਦਾ।
ਨੀਵੇਂ ਬਿਠਾਉਣਾ।
ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਨਾ ਨਾ ਭੁੱਲਣਾ ਤੇ ਅਗਲੀ ਵੀਡੀਓ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।